ਔਰ ਗਵਾਹ ਹੈਗੇ ਨੇ ਉਸ ਤੇ ਕਿ ਉਹ ਕਹਿੰਦੇ ਉਸਨੇ ਹੱਥ ਖੜਾ ਕਰਕੇ ਸਰੈਂਡਰ ਕੀਤਾ ਸੀ। ਉਹਨਾਂ ਦੇ CDR ਨਿਕਾਲੇ ਜਾਣ, ਲੋਕੇਸ਼ਨ ਨਿਕਾਲੀ ਜਾਏ। ਪੁਲਿਸ ਐਂਬੂਲੈਂਸ ਬੁਲਾ ਕੇ ਪਹਿਲੇ ਗੋਲੀ ਮਾਰੀ ਗਈ ਹੈ। ਗੋਲੀ ਸੱਤ ਗੋਲੀਆਂ ਵਿੱਚੋਂ ਤਿੰਨ ਗੋਲੀਆਂ MLR ਵਿੱਚ ਦੱਸੀ ਗਈਆਂ ਨੇ, ਉਹ ਬਿਲਕੁਲ ਕਲੋਜ਼ ਸ਼ਾਟ ਮਾਰੀ ਹੈ। ਜਦੋਂ ਬੰਦਾ ਇੰਨੇ ਨੇੜੇ ਸੀ ਤੇ ਤੁਸੀਂ ਉਸ ਨੂੰ ਸੱਤ ਗੋਲੀਆਂ ਮਾਰ, ਅੱਜ ਤੱਕ ਇਹ ਕਿਉਂ ਹੁੰਦਾ ਹੈ ਕਿ ਜਿਹੜਾ ਪੁਲਿਸ ਵਾਲਿਆਂ ਦੀ ਗੋਲੀਆਂ ਖਾਲੀ ਉਹਨਾਂ ਦੇ ਪੈਰਾਂ 'ਚ ਲੱਗਦੀ ਹੈ? ਉਹ ਪੈਰ ਜਿਨ੍ਹਾਂ ਦੇ ਪੈਰਾਂ 'ਚ ਵੀ ਗੋਲੀਆਂ ਲੱਗੀਆਂ ਨਾ, ਉਹ ਪੱਕੇ ਹੋਣ ਲਈ ਲੱਗੀਆਂ ਨਾ, ਉਹ ਵੀ ਚੈੱਕ ਕੀਤਾ ਜਾਏ। ਅੱਜ SSP Nanak ਨੂੰ ਪਟਿਆਲੇ ਤੋਂ ਬਾਹਰ ਨਹੀਂ ਭੇਜਿਆ ਗਿਆ, ਕਿਉਂਕਿ ਜਿਹੜੇ ਐਨਕਾਊਂਟਰ ਦੇ ਕੇਸ ਹਨ, ਇਹ ਸਾਰੇ ਕੇਸ ਕੋਰਟਾਂ 'ਚ ਲੱਗੇ ਹੋਏ, ਠੀਕ ਹੈ, ਤੇ ਇਹਨਾਂ ਨੂੰ ਕੋਈ ਨਾ ਕੋਈ ਮੈਨੀਪੂਲੇਸ਼ਨ ਲਈ ਵੀ ਚਾਹੀਦਾ, ਜਿੱਦਾਂ ਕਰਨਲ ਬਾਠ ਦੇ ਕੇਸ ਤੇ ਮੈਨੀਪੂਲੇਸ਼ਨ ਹੋਈ ਸੀ। DIG ਲੱਗਣਾ ਕੋਈ ਮਜ਼ਾਕ ਨਹੀਂ ਹੈ SSP Nanak ਦਾ। 13-15 ਬੰਦਿਆਂ ਦੇ ਸਾਹਮਣੇ ਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਭਗਵੰਤ ਮਾਨ ਨੇ 15 ਜਾਣਿਆਂ ਦੇ ਸਾਹਮਣੇ ਇਹ ਗੱਲ ਕਹੀ ਹੈ, ਸਾਬਕਾ ਸੈਨਿਕ ਗਏ ਸੀਗੇ ਜਿਹੜੇ, ਕਿ DIG ਕਿੱਦਾਂ ਲੱਗ ਜਾਏਗਾ, ਇਦਾਂ ਹੀ DIG ਥੋੜੀ ਨਾ ਲੱਗ ਜਾਏਗਾ ਪਟਿਆਲਾ ਰੇਂਜ ਦਾ।
ਭਗਵੰਤ ਮਾਨ ਨੇ।
ਤੇ ਸੱਤ ਗੋਲੀਆਂ ਤੁਸੀਂ ਇੱਕ ਨਿਹੱਥੇ, ਜਿਸ ਕੋਲ ਕੋਈ ਹਥਿਆਰ ਨਹੀਂ, ਉਸ ਬੱਚੇ ਨੂੰ ਮਾਰੀ ਹੈ। ਤੇ ਕੀ ਪੰਜਾਬ ਸਰਕਾਰ ਕੀ ਚਾਹ ਰਹੀ ਹੈ ਕਿ 84 ਵਾਪਸ ਆ ਜਾਏ? ਇਹ ਪ੍ਰਮੋਸ਼ਨਾਂ ਲਈ ਜਿਹੜੇ ਚਾਰ SHO, ਜਿਨ੍ਹਾਂ ਨੂੰ 10 ਲੱਖ ਦੀ ਪ੍ਰਮੋਸ਼ਨ, 10 ਲੱਖ ਇਨਾਮ ਔਰ ਚਾਰਾਂ ਨੂੰ ਪ੍ਰਮੋਸ਼ਨਾਂ ਦਿੱਤੀਆਂ ਸੀਗੀਆਂ ਮਨਦੀਪ ਸਿੱਧੂ ਸਾਹਿਬ ਨੇ, SSP Nanak ਨਾਲ ਬੈਠੇ ਹੋਏ। ਉਹ ਨਾਨਕ ਸਾਹਿਬ, ਇਹ ਦੇਖੋ ਤੁਸੀਂ ਕੀ ਕਰ ਰਹੇ ਹੋ, ਪੰਜਾਬ ਨੂੰ ਕੀ 84 ਚ ਲੈ ਕੇ ਜਾਣਾ ਹੈ? ਤੁਸੀਂ ਇੱਕ ਪੱਗ ਬੰਨ੍ਹਦੇ ਹੋ, ਪੱਗ ਦੀ ਇੱਜ਼ਤ ਤੇ ਰੱਖੋ। ਤੁਹਾਨੂੰ ਯਾਦ ਹੋਣਾ, SSP Nanak ਨੇ ਬੜੇ ਦਾਅਵੇ ਨਾਲ ਕਿਹਾ ਸੀ, 160 ਦਿਨ ਤੇ ਡਿਪਾਰਟਮੈਂਟਲ ਇਨਕੁਆਇਰੀ ਹੁੰਦੀ ਹੈ ਤੇ ਮੈਂ 45 ਦਿਨਾਂ 'ਚ ਕਰੂੰਗਾ। ਬੜਾ ਸ਼ੇਖੀ ਸੀਗੀ, ਮਾਫੀ ਮੰਗ ਰਹੇ ਸੀ ਤੁਸੀਂ ਆਰਮੀ ਤੋਂ ਕਿ ਸਾਡੇ ਕੋਲੋਂ ਗਲਤੀ ਹੋ ਗਈ, ਮੈਂ 45 ਦਿਨਾਂ ਵਿੱਚ ਆਪਣਾ ਰਿਲੇਸ਼ਨ ਦਿਖਾਉਣ ਲਈ ਆਰਮੀ ਨਾਲ। ਤੇ ਜਦੋਂ ਕੱਲ ਅਸੀਂ ਪੂਰੀ ਸਾਬਕਾ ਸੈਨਿਕ ਅਸੀਂ ਗਏ ਸੀ ਉੱਥੇ 45 ਦਿਨਾਂ ਤੇ, ਤਾਂ ਤੁਸੀਂ ਅੱਜ ਤੱਕ ਨੋਟਿਸ ਨਹੀਂ ਭੇਜੇ। ਤੁਹਾਡੇ ਚਾਰ SHO 45 ਦਿਨਾਂ ਤੋਂ ਅਵਾਰਾ ਫਿਰਦੇ ਨੇ ਤੇ ਅਜੇ ਤੱਕ ਤੁਹਾਨੂੰ ਇਹ ਨਹੀਂ ਪਤਾ ਉਹ ਕਿੱਥੇ ਹੈਗੇ ਨੇ। ਮਤਲਬ ਪੁਲਿਸ ਦਾ ਕੋਈ ਕੰਟਰੋਲ ਨਹੀਂ ਹੈ ਕਿਸੇ ਦੇ ਉੱਪਰ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਕਰਨਲ ਬਾਠ ਵਾਲੇ ਕੇਸ ਦੇ ਵਿੱਚ ਇੱਕ ਨਾਮ ਬੜਾ ਮਸ਼ਹੂਰ ਹੋਇਆ, ਚਲੋ ਪਹਿਲਾਂ ਵੀ ਮਸ਼ਹੂਰ ਸੀ, ਮੈਂ ਹੁਣ ਗੱਲ ਕਰਨ ਜਾ ਰਿਹਾ SSP Nanak Singh ਦੀ। ਤਾਂ SSP Nanak Singh ਨੂੰ ਹੁਣ DIG ਬਣਾ ਦਿੱਤਾ ਗਿਆ। DIG ਬਣਨ ਦੇ ਪਿੱਛੇ ਕਾਰਨ ਕੀ ਹੈ? ਕਿਉਂਕਿ ਪਿੱਛੇ ਤੁਸੀਂ ਵੀਡੀਓਜ਼ ਦੇਖੀਆਂ ਹੋਣਗੀਆਂ ਵੀ ਮਨਦੀਪ ਸਿੱਧੂ ਜਿਹੜੇ ਨੇ ਉਹ ਰਿਟਾਇਰ ਹੋ ਚੁੱਕੇ ਆ, ਤਾਂ ਉਹਨਾਂ ਦੀ ਜਗ੍ਹਾ ਜਿਹੜੀ ਆ ਉਹ ਨਾਨਕ ਸਿੰਘ ਨੂੰ ਦੇ ਦਿੱਤੀ ਗਈ ਆ। ਅਤੇ ਕੀ ਕਰਨਲ ਬਾਠ ਦੇ ਮਾਮਲੇ ਦੇ ਵਿੱਚ ਅਸਲ ਦੇ ਵਿੱਚ ਅਪਡੇਸ਼ਨ ਕੀ ਹੈ, ਬਣਿਆ ਕੀ? ਤਾਂ ਮੇਰੇ ਨਾਲ ਇਸ ਸਮੇਂ ਉਹਨਾਂ ਦੇ ਧਰਮ ਪਤਨੀ ਜਸਵਿੰਦਰ ਕੌਰ ਬਾਠ ਮੌਜੂਦ ਹੈ, ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਖਬਰ ਤੁਹਾਡੇ ਤੱਕ ਵੀ ਪਹੁੰਚ ਗਈ ਹੋਏਗੀ। ਸਤਿ ਸ਼੍ਰੀ ਅਕਾਲ ਜੀ। SSP Nanak Singh ਨੂੰ DIG ਬਣਾ ਦਿੱਤਾ ਗਿਆ।
ਜੀ, ਸਭ ਤੋਂ ਪਹਿਲੇ ਤੇ ਮੈਂ ਇਹ ਪੁੱਛਣਾ ਚਾਹਾਂਗੀ, ਜਿਹੜੇ ਡਿਪਾਰਟਮੈਂਟ, ਕੋਈ ਵੀ ਡਿਪਾਰਟਮੈਂਟ ਜਿਹੜਾ ਇੱਕ ਪੋਜੀਸ਼ਨ, ਅਹੁਦਾ ਖਾਲੀ ਹੋਇਆ ਹੈ, ਉਸ ਅਹੁਦੇ ਤੇ ਇਹੋ ਜਿਹਾ ਬੰਦਾ, ਜਿਹੜਾ ਬੰਦਾ ਚਾਰ SHO ਦੇ ਨਾਮ ਲੈਣ ਨੂੰ ਡਰਦਾ ਸੀ ਕਰਨਲ ਬਾਠ ਦੇ ਕੇਸ ਤੇ, ਜਦੋਂ ਸਸਪੈਂਡ ਹੋਏ ਸੀਗੇ, ਤੁਹਾਨੂੰ ਯਾਦ ਹੋਣਾ, ਤਦੋਂ ਵੀ ਇਹਨਾਂ ਨੇ ਕਿਹਾ ਕਿ ਜੀ ਸਸਪੈਂਸ਼ਨ ਹੋਈ ਹੈ 12 ਬੰਦਿਆਂ ਦੀ, ਮਗਰ ਨਾਮ ਅਸੀਂ ਬਾਅਦ ਹੀ ਦੱਸਾਂਗੇ। ਉਹ ਬੰਦਾ ਜਿਹੜਾ ਚਾਰ SHO ਤੋਂ ਡਰ ਗਿਆ, ਉਸਨੂੰ ਚਾਰ ਜ਼ਿਲ੍ਹਿਆਂ ਦੇ ਪਟਿਆਲੇ ਦੇ ਇੰਚਾਰਜ ਬਣਾ ਦਿੱਤਾ ਗਿਆ, ਜਿਹੜਾ ਇੱਕ ਜ਼ਿਲ੍ਹੇ ਦਾ ਡਿਸਟ੍ਰਿਕਟ ਲਾਅ ਐਂਡ ਆਰਡਰ ਜਿਸਨੇ ਖਰਾਬ ਕੀਤਾ। ਠੀਕ ਹੈ, ਜਿਹੜੇ ਬੰਦੇ ਨੂੰ ਕੋਈ ਜਵਾਬ ਨਹੀਂ ਸੀ 10 ਦਿਨ ਬਾਅਦ FIR ਕਰਨ ਲਈ। ਖਾਲੀ ਇਹ ਨਹੀਂ, ਜਿਹੜਾ ਆਪਣਾ ਇਹ ਜਸਪ੍ਰੀਤ ਵਾਲਾ ਐਨਕਾਊਂਟਰ ਕੇਸ ਹੈ, ਜਿਸ ਨੂੰ 90%, ਮਤਲਬ ਸਾਰੀ ਦੁਨੀਆ ਕਹਿ ਰਹੀ ਹੈ ਕਿ ਉਹ ਫੇਕ ਐਨਕਾਊਂਟਰ ਸੀ, ਕਿਉਂਕਿ ਜਿਹੜੀ ਉਹਨਾਂ ਦੀ MLR ਦੀ ਰਿਪੋਰਟਸ ਵੀ ਮੈਂ ਦੇਖੀਆਂ, ਉਸ ਵਿੱਚ ਵੀ ਪਤਾ ਲੱਗਦਾ ਹੈ ਕਿ ਉਹ ਇੰਨੇ ਨਜ਼ਦੀਕੋਂ ਗੋਲੀ ਮਾਰੀ ਹੈ। ਔਰ ਇੱਕ ਜਿਹੜਾ ਬੱਚਾ ਬਾਹਰ, 22 ਸਾਲ ਦਾ ਬੱਚਾ, ਉਹ ਕੋਈ ਆਤੰਕਵਾਦੀ ਨਹੀਂ ਸੀ, ਉਹ ਉਗਰਵਾਦੀ ਨਹੀਂ ਸੀ, ਤੇ ਉਸਨੂੰ ਸੱਤ ਗੋਲੀ ਤੇ ਆਤੰਕਵਾਦੀਆਂ ਨੂੰ ਮਾਰਨ ਲਈ ਵੀ ਨਹੀਂ ਮਾਰਨੀ ਪੈਂਦੀਆਂ, ਤੇ ਸੱਤ ਗੋਲੀਆਂ ਤੁਸੀਂ ਇੱਕ ਨਿਹੱਥੇ, ਜਿਸ ਕੋਲ ਕੋਈ ਹਥਿਆਰ ਨਹੀਂ, ਉਸ ਬੱਚੇ ਨੂੰ ਮਾਰੀ ਹੈ। ਤੇ ਕੀ ਪੰਜਾਬ ਸਰਕਾਰ ਕੀ ਚਾਹ ਰਹੀ ਹੈ ਕਿ 84 ਵਾਪਸ ਆ ਜਾਏ? ਇਹ ਪ੍ਰਮੋਸ਼ਨਾਂ ਲਈ ਜਿਹੜੇ ਚਾਰ SHO, ਜਿਨ੍ਹਾਂ ਨੂੰ 10 ਲੱਖ ਦੀ ਪ੍ਰਮੋਸ਼ਨ, 10 ਲੱਖ ਇਨਾਮ, ਹੋਰ ਚਾਰਾਂ ਨੂੰ ਪ੍ਰਮੋਸ਼ਨਾਂ ਦਿੱਤੀਆਂ ਸੀਗੀਆਂ ਮਨਦੀਪ ਸਿੱਧੂ ਸਾਹਿਬ ਨੇ, SSP Nanak ਨਾਲ ਬੈਠੇ ਹੋਏ।
10 ਲੱਖ ਇਨਾਮ।
ਉਹ ਨਾਨਕ ਸਾਹਿਬ, ਇਹ ਦੇਖੋ ਤੁਸੀਂ ਕੀ ਕਰ ਰਹੇ ਹੋ, ਪੰਜਾਬ ਨੂੰ ਕੀ 84 ਚ ਲੈ ਕੇ ਜਾਣਾ ਹੈ? ਤੁਸੀਂ ਇੱਕ ਪੱਗ ਬੰਨ੍ਹਦੇ ਹੋ, ਪੱਗ ਦੀ ਇੱਜ਼ਤ ਤੇ ਰੱਖੋ। ਆਪਾਂ ਸਰਦਾਰ ਹਾਂ, ਕਮ ਸੇ ਕਮ ਸੱਚਾਈ ਦੇ ਰਾਹ ਤੇ ਤੇ ਚਲੋ। ਤੁਸੀਂ ਇਹ ਦੇਖੋ, ਜਿਹੜੇ ਚਾਰ SHO ਹਨ, ਉਹ 45 ਡੇ, ਤੁਹਾਨੂੰ ਯਾਦ ਹੋਣਾ SSP Nanak ਨੇ ਬੜੇ ਦਾਅਵੇ ਨਾਲ ਕਿਹਾ ਸੀ 160 ਦਿਨ ਤੇ ਡਿਪਾਰਟਮੈਂਟਲ ਇਨਕੁਆਇਰੀ ਹੁੰਦੀ ਹੈ ਤੇ ਮੈਂ 45 ਦਿਨਾਂ 'ਚ ਕਰੂੰਗਾ। ਬੜਾ ਸ਼ੇਖੀ ਸੀਗੀ, ਮਾਫੀ ਮੰਗ ਰਹੇ ਸੀ ਤੁਸੀਂ ਆਰਮੀ ਤੋਂ ਕਿ ਸਾਡੇ ਕੋਲੋਂ ਗਲਤੀ ਹੋ ਗਈ, ਮੈਂ 45 ਦਿਨਾਂ ਵਿੱਚ ਆਪਣਾ ਰਿਲੇਸ਼ਨ ਦਿਖਾਉਣ ਲਈ ਆਰਮੀ ਨਾਲ। ਤੇ ਜਦੋਂ ਕੱਲ੍ਹ ਅਸੀਂ ਪੂਰੀ ਸਾਬਕਾ ਸੈਨਿਕ ਅਸੀਂ ਗਏ ਸੀ ਉੱਥੇ, 45 ਦਿਨਾਂ ਤੇ ਤਾਂ ਤੁਸੀਂ ਅੱਜ ਤੱਕ ਨੋਟਿਸ ਨਹੀਂ ਭੇਜੇ। ਤੁਹਾਨੂੰ ਨੋਟਿਸ ਭੇਜੇ, ਕਹਿੰਦੇ ਜੀ ਬਠਿੰਡੇ ਨੋਟਿਸ ਭੇਜੇ ਨੇ ਤੇ ਬਠਿੰਡੇ ਅਜੇ ਉਹਨਾਂ ਨੇ ਡਿਊਟੀ ਜੁਆਇਨ ਨਹੀਂ ਕੀਤੀ। ਤੁਹਾਡੇ ਚਾਰ SHO 45 ਦਿਨਾਂ ਤੋਂ ਅਵਾਰਾ ਫਿਰਦੇ ਨੇ ਤੇ ਅਜੇ ਤੱਕ ਤੁਹਾਨੂੰ ਇਹ ਨਹੀਂ ਪਤਾ ਉਹ ਕਿੱਥੇ ਹੈਗੇ ਨੇ। ਮਤਲਬ ਪੁਲਿਸ ਦਾ ਕੋਈ ਕੰਟਰੋਲ ਨਹੀਂ ਹੈ ਕਿਸੇ ਦੇ ਉੱਪਰ। ਤੁਸੀਂ ਇਹ ਦੇਖੋ, ਚਾਰ SHO ਖੁੱਲ੍ਹੇ ਸਰੇਆਮ ਘੁੰਮ ਰਹੇ ਨੇ, ਡਿਊਟੀ ਸਟੇਸ਼ਨ ਜੁਆਇਨ ਨਹੀਂ ਕੀਤੇ। ਪਹਿਲੇ ਸੰਗਰੂਰ ਇੱਥੇ ਪੋਸਟਿੰਗ ਸੀਗੀ, ਹੁਣ ਬਠਿੰਡੇ ਤੇ ਲੁਧਿਆਣੇ ਪੋਸਟਿੰਗ ਹੈ। ਮਤਲਬ ਉਹਨਾਂ ਨੇ ਡਿਊਟੀ ਸਟੇਸ਼ਨ ਜੁਆਇਨ ਨਹੀਂ ਕੀਤੇ, ਮਗਰ ਸਰਕਾਰ ਨੂੰ ਤੇ ਪੰਜਾਬ ਪੁਲਿਸ ਨੂੰ ਕੋਈ ਫਰਕ ਨਹੀਂ ਪੈਂਦਾ। ਉਹੀਓ ਚਾਰ ਐਨਕਾਊਂਟਰ ਕਰਕੇ ਆਏ, ਤਿੰਨ ਜਿਹੜੇ ਉਸ ਵਿੱਚੋਂ ਹਨ ਉਹ ਐਨਕਾਊਂਟਰ ਕਰਕੇ ਆਏ ਸੀਗੇ, ਜਿਨ੍ਹਾਂ ਨੂੰ ਐਨਕਾਊਂਟਰ ਸਪੈਸ਼ਲਿਸਟ ਬੁਲਾਏ ਜਾਂਦੇ ਨੇ। ਦੂਜੀ ਗੱਲ, ਇਹ ਤਿੰਨੋਂ ਚਾਰੋਂ ਅਫਸਰਸ ਤੁਸੀਂ ਦੇਖੋਗੇ, ਇਹ ਪਿਛਲੇ CIA inspector ਜੇ ਸ਼ਮਿੰਦਰ 13 ਸਾਲ ਤੋਂ CIA ਪਟਿਆਲੇ ਹੀ ਹੈ।
ਮੈਨੂੰ ਇਹ ਦੱਸੋ, ਇਹਨਾਂ ਦੀ ਪੋਸਟਿੰਗਾਂ ਨਹੀਂ ਹੁੰਦੀਆਂ? 8-8 ਸਾਲ ਤੋਂ ਪਟਿਆਲੇ ਹੀ ਰਹਿੰਦੇ ਨੇ। ਭੋਪਾ ਰਾਏ ਜਲੰਧਰ ਕਾਡਰ ਦਾ, ਉਹ 8 ਸਾਲ ਤੋਂ ਪਟਿਆਲੇ ਹੀ ਹੈ ਜੀ। ਇਹਨਾਂ ਨੂੰ ਘਰ ਪਟਿਆਲੇ, ਰਾਜਪੁਰਾ, ਬਠਿੰਡਾ ਇੱਥੇ ਤੇ ਇਹ ਕੀ ਕਾਰਨ ਹੈ ਜੀ? ਇਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਇਸ ਦੀ ਜਵਾਬਦਾਰੀ ਹੈ, SSP Nanak ਦੀ ਜਵਾਬਦਾਰੀ ਹੈ ਕਿ ਇਹ ਇੱਥੇ ਚਾਰ ਜਿਹੜੇ SHO ਸੀ, ਉਹ ਡਿਊਟੀ ਸਟੇਸ਼ਨ, ਅਗਰ ਇੱਥੇ ਉਹਨਾਂ ਨੇ ਕਾਂਡ ਕੀਤਾ, ਤੁਸੀਂ ਇੱਥੇ ਪਹਿਲੇ ਉਹਨਾਂ ਨੂੰ ਪਕੜਿਆ ਨਹੀਂ। ਹੁਣ ਤੁਸੀਂ ਕਹਿੰਦੇ ਹੋ ਸਾਡੀ ਜ਼ਿੰਮੇਵਾਰੀ ਨਹੀਂ ਹੈ ਜੀ, ਹੁਣ ਤੇ ਲੁਧਿਆਣੇ ਤੇ ਬਠਿੰਡੇ ਦੀ ਜ਼ਿੰਮੇਵਾਰੀ ਹੈ। ਲੁਧਿਆਣੇ ਤੇ ਬਠਿੰਡੇ ਵਾਲੇ ਸੁੱਤੇ ਪਏ ਨੇ, ਉਹਨਾਂ ਨੂੰ ਇਹ ਨਹੀਂ ਪਤਾ ਕਿ ਤੁਹਾਡੇ ਚਾਰ SHO ਜਿਨ੍ਹਾਂ ਨੇ ਡਿਊਟੀ ਨਹੀਂ ਜੁਆਇਨ ਕੀਤੀ ਤੇ ਤੁਸੀਂ ਕਿਤੇ ਰਿਪੋਰਟ ਹੀ ਨਹੀਂ ਕਰਦੇ। ਮਤਲਬ ਪੁਲਿਸ ਵਾਲਾ ਕਦੇ ਵੀ ਛੁੱਟੀ ਲੈ ਲੇ, ਜੋ ਮਰਜ਼ੀ ਕਰ ਜਾਏ, ਉਸ ਨੂੰ ਸਾਰੀ ਮਾਫੀ ਹੈ ਜੀ। ਪੁਲਿਸ ਵਾਲਿਆਂ ਦੀ ਹਰ ਹਰਕਤ ਲਈ ਮਾਫੀ ਹੈ। ਡਿਊਟੀ ਤੇ ਜਾਣ ਤਾਂ ਮਾਫੀ ਹੈ, ਡਿਊਟੀ ਤੇ ਧਮਕਾਣ ਤਾਂ ਮਾਫੀ ਹੈ, ਡਿਊਟੀ ਤੇ ਕੁੱਟਣ ਤਾਂ ਮਾਫੀ ਹੈ। ਤੇ SSP Nanak ਜਿਹੜਾ ਇੱਕ ਜ਼ਿਲ੍ਹਾ ਨਹੀਂ ਸੰਭਾਲ ਸਕਿਆ, ਚਾਰ ਜ਼ਿਲ੍ਹੇ ਦੀ ਦੇ ਦਿੱਤੀ ਗਵਰਨਮੈਂਟ ਨੇ ਉਸਨੂੰ। ਜਦੋਂ ਅਸੀਂ ਮਾਨ ਸਾਹਿਬ ਕੋਲ ਗਏ ਸੀਗੇ, ਸਾਨੂੰ ਬੋਲਿਆ ਗਿਆ ਸੀ SSP Nanak ਨੂੰ ਪੋਸਟਿੰਗ ਕਰਨੀ ਹੈ ਇਸ ਤੇ ਸਾਨੂੰ ਇੱਕ ਕੰਡੀਸ਼ਨ ਰੱਖੀ ਗਈ ਸੀ ਕਿ SSP Nanak ਦੀ ਅਸੀਂ ਪੋਸਟਿੰਗ ਕਰ ਦਾਂਗੇ ਤੇ ਉਸਨੂੰ ਡਿਸਟ੍ਰਿਕਟ, ਔਰ ਇਹ ਗੱਲ ਵੀ ਮਾਨ ਸਾਹਿਬ ਨੇ ਕਿਹਾ ਸੀ, ਡਿਸਟ੍ਰਿਕਟ DIG ਲੱਗਣਾ ਕੋਈ ਮਜ਼ਾਕ ਨਹੀਂ ਹੈ SSP Nanak ਦਾ। 13-15 ਬੰਦਿਆਂ ਦੇ ਸਾਹਮਣੇ ਮਾਨ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਭਗਵੰਤ ਮਾਨ ਨੇ 15 ਜਾਣਿਆਂ ਦੇ ਸਾਹਮਣੇ ਇਹ ਗੱਲ ਕਹੀ ਹੈ, ਸਾਬਕਾ ਸੈਨਿਕ ਗਏ ਸੀਗੇ ਜਿਹੜੇ, ਕਿ DIG ਕਿੱਦਾਂ ਲੱਗ ਜਾਏਗਾ, ਇਦਾਂ ਹੀ DIG ਥੋੜੀ ਨਾ ਲੱਗ ਜਾਏਗਾ ਪਟਿਆਲਾ ਰੇਂਜ ਦਾ ਜੀ, ਕਿਤੇ ਵੀ ਨਹੀਂ ਲੱਗੇਗਾ।
CM Bhagwant Mann ਨੇ।
ਹੋਰ ਸਾਨੂੰ ਕਿਹਾ ਗਿਆ ਕਿ ਤੁਸੀਂ ਅਗਰ ਰਿਟ CBI inquiry ਦੀ ਮੰਗ ਵਾਪਸ ਲੈ ਲੋਗੇ ਤੇ ਅਸੀਂ SSP Nanak ਨੂੰ ਸ਼ਿਫਟ ਕਰ ਦਾਂਗੇ। ਤੁਸੀਂ ਇਹ ਦੇਖੋ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੀ ਮਿਲੀ ਭੁਗਤ ਹੈ। ਅੱਜ SSP Nanak ਨੂੰ ਪਟਿਆਲੇ ਤੋਂ ਬਾਹਰ ਨਹੀਂ ਭੇਜਿਆ ਗਿਆ, ਕਿਉਂਕਿ ਜਿਹੜੇ ਐਨਕਾਊਂਟਰ ਦੇ ਕੇਸ ਹਨ, ਇਹ ਸਾਰੇ ਕੇਸ ਕੋਰਟਾਂ 'ਚ ਲੱਗੇ ਹੋਏ ਨੇ, ਠੀਕ ਹੈ, ਤੇ ਇਹਨਾਂ ਨੂੰ ਕੋਈ ਨਾ ਕੋਈ ਮੈਨੀਪੂਲੇਸ਼ਨ ਲਈ ਵੀ ਚਾਹੀਦਾ, ਜਿੱਦਾਂ ਕਰਨਲ ਬਾਠ ਦੇ ਕੇਸ ਤੇ ਮੈਨੀਪੂਲੇਸ਼ਨ ਹੋਈ ਸੀ। ਅਗਰ ਆਰਮੀ ਇਨਵੋਲਵ ਨਹੀਂ ਹੁੰਦੀ ਉਸ ਵੇਲੇ ਤੇ ਅੱਜ ਇਹ ਕੁਝ ਵੀ ਨਹੀਂ ਹੁੰਦਾ। ਕੀ ਪਤਾ ਤੁਸੀਂ ਇੱਕ ਵਨ ਆਫ the recording ਹੈਗੀ ਹੈ ਸਾਡੀ ਸ਼ਮਿੰਦਰ ਦੀ ਰਿਕਾਰਡਿੰਗ ਵਿੱਚ ਸ਼ਮਿੰਦਰ ਕਹਿੰਦਾ ਕਿ ਇਹ ਤੇ ਜੀ ਬਹੁਤ ਘੱਟ ਵਿੱਚ ਹੋ ਗਿਆ, ਪਤਾ ਨਹੀਂ ਸਾਨੂੰ ਤੇ ਲੱਗ ਰਿਹਾ ਸੀ ਗੋਲੀ ਗੁਲੀਆਂ ਚੱਲ ਜਾਣੀਆਂ। ਮਤਲਬ ਇੰਨਾ ਅਹੰਕਾਰ ਚਾਰ SHO ਕਿ ਤੁਹਾਨੂੰ ਅੱਜ ਵੀ ਡਰ ਲੱਗਦਾ ਉਹ ਚਾਰ SHO ਨੂੰ ਫੜ ਕੇ ਪੁਲਿਸ ਤੇ ਪਾਉਣ ਲਈ। ਮਤਲਬ ਉਹਨਾਂ ਦੀ ਅਜੇ ਤੱਕ ਅਰੈਸਟ ਨਹੀਂ ਹੈ। ਕਿ ਮੈਨੂੰ ਇਹ ਦੱਸੋ, ਇੱਕ ਕਰਨਲ ਜਿਹੜਾ DIG rank ਦਾ ਬੰਦਾ ਹੈ, ਉਹ ਸੇਫ ਨਹੀਂ ਹੈ। ਤੁਸੀਂ ਕਦੇ ਇਹ ਸੋਚ ਸਕਦੇ ਹੋ ਕਿ ਹੁਣ DIG rank ਦਾ ਬੰਦਾ ਜਾ ਕੇ ਉਸਨੂੰ ਕੀ ਮੈਸ ਔਰ ਦੁਕਾਨਾਂ ਦੀ ਕਮੀ ਹੈ ਜਿਹੜਾ ਉਸਨੂੰ ਜਾ ਕੇ, ਉਹ ਮੈਗੀ ਖਾ ਰਿਹਾ, ਬੱਚਾ ਹੈ ਨਾਲ, ਇੱਕ ਮੈਗੀ ਖਾਣ ਲਈ ਉੱਥੇ ਗਿਆ ਸੀ। ਤੁਸੀਂ ਰੋਂਗ ਸਾਈਡ, ਤੁਸੀਂ ਦੇਖਿਆ ਹੋਣਾ ਸਮਾਣਾ ਪੁਲਿਸ ਦੀ ਗੱਡੀ ਰੋਂਗ ਸਾਈਡੋਂ ਆਈ ਹੈ। ਜੇ ਇੱਕ ਗੱਡੀ ਜਿਹੜੀ ਦੂਜੀ ਸੀਗੀ ਸਕਾਰਪੀਓ ਹੈ ਨਾ, ਉਹ ਜੈ ਸਿੰਘ ਹੈ ਜੋ ਕਾਂਸਟੇਬਲ, ਉਸ ਦਾ ਵੀ ਇੰਨਾ ਵੱਡਾ ਹੱਥ ਹੈਗਾ ਉੱਥੇ ਕੁੱਟਣ ਤੇ। ਉਹ ਅਸੀਂ ਉਸਨੇ ਗਨ ਕੌਕ ਕੀਤੀ ਹੈ। ਤੁਹਾਨੂੰ ਇੱਕ ਵੀਡੀਓ ਦੇਖਿਓ, ਮੈਂ ਤੁਹਾਨੂੰ ਇੱਕ ਕਲਿੱਪ, ਗਨ ਢਾਬੇ ਤੇ ਗਨ ਕੌਕ ਕਰਕੇ ਸਾਰੇ ਬੰਦਿਆਂ ਨੂੰ ਭਜਾਇਆ ਔਰ ਉਸਨੇ ਮੇਰੇ ਬੇਟੇ ਉੱਪਰ ਵੀ ਗਨ ਕੌਕ ਕੀਤੀ ਹੈ।
ਹੋਰ ਮਤਲਬ ਇਹ ਜਿਹੇ SHOs ਨੂੰ ਤੁਸੀਂ ਚਾਰ ਇੰਸਪੈਕਟਰਾਂ ਨੂੰ ਬਚਾਉਣ ਲਈ ਪੂਰਾ ਪੰਜਾਬ ਬਰਬਾਦ ਕੀਤਾ। ਤੁਸੀਂ 84 ਵਾਲਾ ਰਾਈਟ ਹੈ ਕਿ ਜੀ ਬੰਦੇ ਮਾਰੋ ਤੇ ਪ੍ਰਮੋਸ਼ਨਾਂ ਲਓ। ਪੰਜਾਬ ਸਰਕਾਰ, ਤੁਸੀਂ ਇਹ ਝਾੜੂ ਸਰਕਾਰ ਨਾਲ, ਝਾੜੂ ਨਾਲ ਗੰਦ ਕੱਢਣ ਲਈ ਆਏ ਸੀ ਪੰਜਾਬ 'ਚ। ਪੰਜਾਬ ਨੇ ਤੁਹਾਨੂੰ ਇਸ ਲਈ ਸਿਲੈਕਟ ਕੀਤਾ ਸੀ ਕਿ ਤੁਸੀਂ ਝਾੜੂ ਨਾਲ ਆਮ ਆਦਮੀ ਦੀ ਸੁਰੱਖਿਆ ਕਰੋਗੇ, ਤੇ ਤੁਸੀਂ ਆਮ ਆਦਮੀ ਦੀ ਸੁਰੱਖਿਆ ਨਹੀਂ ਇੱਥੇ, ਤੁਸੀਂ ਤੇ ਗੰਦ ਇਕੱਠਾ ਕਰ ਲਿਆ। ਮਾਨ ਸਾਹਿਬ, ਤੁਸੀਂ ਜਵਾਬਦਾਰ ਹੋ ਕਿ ਕੀ ਚੱਲ ਰਿਹਾ ਪੰਜਾਬ ਵਿੱਚ। ਤੁਸੀਂ ਪੰਜਾਬ ਦੀ, you want Punjab to grow ਜਾਂ ਤੁਸੀਂ ਪੰਜਾਬ ਨੂੰ ਥੱਲੇ ਡਾਗਣਾ ਹੈ? ਸਾਡਾ ਕੋਈ ਯੂਥ ਇੱਥੇ ਰਹਿਣ ਨੂੰ ਤਿਆਰ ਨਹੀਂ। 22 ਸਾਲ ਦੇ ਪੁੱਤ ਮਾਂ ਦੇ ਮਾਰੀ ਜਾ ਰਹੇ ਹੋ ਤੁਸੀਂ। ਤੁਸੀਂ ਪੰਜਾਬ ਨੂੰ ਖਤਮ ਕਰ ਰਹੇ ਹੋ। ਤੁਸੀਂ ਪੰਜਾਬ ਤੇ ਆਤੰਕਵਾਦ ਫੈਲਾ ਰਹੇ ਹੋ। ਯੂਨੀਫਾਰਮ ਤੇ ਗੁੰਡੇ ਘੁੰਮ ਰਹੇ ਨੇ ਤੇ ਤੁਸੀਂ ਕੀ ਐਕਸ਼ਨ ਲਿੱਤਾ ਹੈ? ਤੁਸੀਂ ਇਹ ਦੱਸੋ, 45 ਦਿਨਾਂ 'ਚ ਮਾਨ ਸਾਹਿਬ ਨੇ ਇੱਕ ਹਰ ਛੋਟੇ ਮੁੱਦੇ ਤੇ ਪਹੁੰਚ ਜਾਂਦੇ ਮਾਨ ਸਾਹਿਬ, ਠੀਕ ਹੈ। ਅੱਜ ਤੱਕ ਕਰਨਲ ਬਾਠ ਸਾਹਿਬ ਦੇ ਮਾਮਲੇ ਤੇ ਮਾਨ ਸਾਹਿਬ ਨੇ ਕੀ ਸਟੇਟਮੈਂਟ ਦਿੱਤੀ ਹੈ? ਕਿ ਸ਼ਹੀਦਾਂ, ਕਹਿੰਦੇ ਸ਼ਹੀਦਾਂ ਦੇ ਜਾ ਕੇ ਮੈਂ ਤੇ ਮੈਨੂੰ ਕਹਿੰਦੇ ਉੱਥੇ ਬੈਠੇ ਹੋਏ ਸ਼ਹੀਦਾਂ ਦੇ, ਮੈਂ ਤੇ ਬਹੁਤ ਇੱਜ਼ਤ ਕਰਦਾ ਜੀ, ਮੈਂ ਸ਼ਹੀਦਾਂ ਨੂੰ ਜਾ ਕੇ ਕਰੋੜ ਰੁਪਇਆ ਦਿੰਦਾ। ਤੇ ਤੁਸੀਂ ਕੀ ਇੰਤਜ਼ਾਰ ਕਰ ਰਹੇ ਸੀ? ਮੇਰਾ ਬੇਟਾ ਔਰ ਮੇਰਾ ਹਸਬੰਡ ਸ਼ਹੀਦ ਹੋ ਜਾਂਦੇ ਤਾਂ ਤੁਸੀਂ ਕਰੋੜ ਰੁਪਇਆ ਦੇਣ ਆਉਣਾ ਸੀ? ਇਹ ਜਿਹੇ ਪੈਸਿਆਂ ਨੂੰ ਲਾਨਤ ਹੈ। ਇਹ ਸਾਡੇ ਸੈਨਿਕ ਪਰਿਵਾਰਾਂ ਨੂੰ ਇਹ ਪੈਸੇ ਨਹੀਂ ਚਾਹੀਦੇ, ਸਾਨੂੰ ਇੱਜ਼ਤ ਚਾਹੀਦੀ ਹੈ। ਅਸੀਂ ਦੇਸ਼ ਲਈ ਲੜਦੇ ਹਾਂ, ਦੇਸ਼ ਲਈ ਖੜ੍ਹੇ ਹਾਂ। ਜਦੋਂ ਸਾਡੇ ਜਵਾਨ ਬਾਰਡਰ ਤੇ ਖੜ੍ਹੇ ਹਨ, ਉਹਨਾਂ ਦੀ ਵਾਈਫਸ ਇੱਥੇ ਇਕੱਲੀਆਂ ਹਨ, ਹਸਬੈਂਡਸ ਇੱਥੇ ਇਕੱਲੇ ਹਨ, ਬੱਚੇ ਇਕੱਲੇ ਹਨ, ਤਾਂ ਉਹ ਬੱਚਿਆਂ ਨੂੰ ਕੀ ਸਿਕਿਉਰਿਟੀ ਹੈ ਤੁਹਾਡੀ? ਤੁਹਾਡੇ ਪੁਲਿਸ ਵਾਲੇ ਗੁੰਡੇ ਆ ਕੇ ਕੱਟ ਕੇ ਚੱਕ ਕੇ ਸਾਰਿਆਂ ਨੂੰ ਗੋਲੀ ਮਾਰ ਦੇਣ। ਮੈਂ ਅਜੇ ਜਸਪ੍ਰੀਤ ਜਿਹੜਾ ਉਹ ਕੇਸ ਹੈ, ਉਹਨਾਂ ਫੈਮਿਲੀ ਨੂੰ ਮੈਂ ਮਿਲੀ ਨਹੀਂ ਆ, ਮੈਂ ਉਹਨਾਂ ਨੂੰ ਜਾਣਦੀ ਨਹੀਂ ਆ, ਬਟ ਉਹ ਜਦੋਂ ਲੇਡੀ ਬੋਲ ਰਹੀ ਸੀ, ਕਹਿੰਦੀ ਮੇਰਾ ਬੇਟੇ ਕੋਲੋਂ ਗਲਤੀ ਹੋ ਗਈ ਸੀ, ਉਸਨੂੰ ਸਜ਼ਾ ਮਿਲਦੀ, ਸਜ਼ਾ ਦਿਓ, ਮਗਰ ਤੁਸੀਂ ਕਿਸੇ ਦੇ ਬੱਚੇ ਨੂੰ ਸੱਤ ਗੋਲੀਆਂ ਮਾਰ ਦਿੱਤੀਆਂ ਨਿਹੱਥੇ, ਜਿਸ ਦੇ ਕੋਲ ਕੁਝ ਨਹੀਂ। ਤੁਸੀਂ ਹੋਰ ਗਵਾਹ ਹੈਗੇ ਨੇ ਉਸ ਤੇ ਕਿ ਉਹ ਕਹਿੰਦੇ ਉਸਨੇ ਹੱਥ ਖੜ੍ਹਾ ਕਰਕੇ ਸਰੈਂਡਰ ਕੀਤਾ ਸੀ। ਉਹਨਾਂ ਦੇ CDR ਨਿਕਾਲੇ ਜਾਣ, ਲੋਕੇਸ਼ਨ ਨਿਕਾਲੀ ਜਾਏ। ਐਂਬੂਲੈਂਸ ਬੁਲਾ ਕੇ ਪਹਿਲੇ ਗੋਲੀ ਮਾਰੀ ਗਈ ਹੈ। ਗੋਲੀ, ਸੱਤ ਗੋਲੀਆਂ ਵਿੱਚੋਂ ਤਿੰਨ ਗੋਲੀਆਂ MLR ਵਿੱਚ ਦੱਸੀ ਗਈ ਨੇ, ਉਹ ਬਿਲਕੁਲ ਕਲੋਜ਼ ਸ਼ਾਟ ਮਾਰੀ ਹੈ। ਜਦੋਂ ਬੰਦਾ ਇੰਨੇ ਨੇੜੇ ਸੀ ਤੇ ਤੁਸੀਂ ਉਸਨੂੰ ਸੱਤ ਗੋਲੀਆਂ ਮਾਰ, ਅੱਜ ਤੱਕ ਇਹ ਕਿਉਂ ਹੁੰਦਾ ਹੈ ਕਿ ਜਿਹੜਾ ਪੁਲਿਸ ਵਾਲਿਆਂ ਦੀ ਗੋਲੀਆਂ ਖਾਲੀ ਉਹਨਾਂ ਦੇ ਪੈਰਾਂ 'ਚ ਲੱਗਦੀ ਹੈ? ਉਹ ਪੈਰ, ਜਿਨ੍ਹਾਂ ਦੇ ਪੈਰਾਂ 'ਚ ਵੀ ਗੋਲੀਆਂ ਲੱਗੀਆਂ ਨਾ, ਉਹ ਪੱਕੇ ਹੋਣ ਲਈ ਲੱਗੀਆਂ ਨਾ, ਉਹ ਵੀ ਚੈੱਕ ਕੀਤਾ ਜਾਏ ਐਨਕਾਊਂਟਰ ਵਿੱਚ। ਜਦੋਂ ਇਹ ਕੇਸ ਹੋਇਆ, ਰੌਨੀ ਸਿੰਘ ਤੇ ਕਹਿੰਦੇ ਜੀ ਅਸੀਂ ਐਨਕਾਊਂਟਰ ਵਾਲੇ ਬੰਦਿਆਂ ਨੂੰ ਮਿਲ ਕੇ ਰਾਜਿੰਦਰਾ ਹਸਪੀਟਲ ਤੋਂ ਨਿਕਲੇ ਸੀ। MLR ਬਣਾਈ ਹੈ ਇਹਨਾਂ ਨੇ ਸਹਾਰਾ ਹਸਪੀਟਲ ਦੀ, ਉਸ ਦੀ ਰੀਰਾਈਟਿੰਗ ਕੀਤੀ ਹੈ, AM ਨੂੰ PM ਕੀਤਾ। ਸਹਾਰਾ ਹਸਪੀਟਲ ਵਾਲਾ ਪਵਨ ਮਿੱਤਲ ਡਾਕਟਰ ਭੱਜਿਆ ਪਿਆ ਹੈ। ਠੀਕ ਹੈ, ਤੁਸੀਂ ਨਿਕਲ ਰਹੇ ਹੋ ਰਾਜਿੰਦਰਾ ਹਸਪੀਟਲ ਤੋਂ ਤੇ ਤੁਸੀਂ ਕਹਿੰਦੇ ਹੋ ਅਸੀਂ ਅੱਧਾ ਘੰਟਾ ਲੇਟ ਪਹੁੰਚੇ ਹਾਂ, ਮਗਰ ਅਸੀਂ ਅੱਧੇ ਘੰਟੇ ਲੇਟ ਪਹੁੰਚੇ, ਤੁਸੀਂ ਤੇ ਉੱਥੇ ਹੀ ਸੀ, ਤੁਸੀਂ ਕਿਉਂ ਸਹਾਰਾ ਹਸਪੀਟਲ ਗਏ ਹੋ?
ਤੁਸੀਂ ਤੇ ਉੱਥੇ ਹੀ ਸੀਗੇ ਨਾ। ਅਗਰ ਕਰਨਲ ਸਾਹਿਬ ਤੇ ਕਹਿੰਦੇ ਕਿ ਕਰਨਲ ਸਾਹਿਬ ਤੇ ਉਹ ਘਰ ਜਾ ਕੇ ਆਏ ਨੇ ਜੀ, ਇੱਕ ਕਰਨਲ ਸਾਹਿਬ ਨੂੰ ਆਪਣੇ ਆਪ ਨੂੰ ਕੁੱਟ ਕੇ, ਨਾ ਅਸੀਂ ਇਹਨਾਂ ਨੂੰ ਜਾਣਦੇ ਸੀ ਤੇ ਨਾ ਸਾਡਾ ਕੋਈ ਪੋਲੀਟੀਕਲ ਉਹ ਹੈ। ਅੱਜ ਮੈਂ ਸੈਨਿਕ, ਸਾਬਕਾ ਸੈਨਿਕ ਕ੍ਰਾਂਤੀ ਕਿਆਰੇ ਦੀ ਆਪਣੀ ਸੰਗਠਨ ਹੈ ਜਿਹੜਾ ਸਾਡਾ ਸੈਨਿਕ ਪਰਿਵਾਰ ਹੈ, ਐਕਸ ਮਤਲਬ ਸਰਵਿਸਮੈਨ ਲਈ ਹੈ, ਉਸ ਦੀ ਮੈਂ ਪੰਜਾਬ ਸਟੇਟ ਦੀ ਮਹਿਲਾ ਪ੍ਰੈਜ਼ੀਡੈਂਟ ਆ। ਉਹ ਇਸ ਕਰਕੇ ਆ ਮੈਂ ਇਹ ਉਹਦਾ
ਇਹ ਵੀ ਕਹਿੰਦੇ ਹੁਣ ਪੋਲਿਟਿਕਸ ਵਿੱਚ ਜਾ ਰਹੇ ਹੋ।
ਜੀ, ਮੈਂ ਇਹੀ ਤੁਹਾਨੂੰ ਦੱਸਣ ਲੱਗੀ ਹਾਂ ਕਿ ਮੈਂ ਸਾਬਕਾ ਸੈਨਿਕ ਕ੍ਰਾਂਤੀ ਯੂਨੀਅਨ ਦੀ ਮਹਿਲਾ ਪ੍ਰੈਜ਼ੀਡੈਂਟ ਆ, ਕਿਉਂਕਿ ਸਾਡਾ ਜਿਹੜਾ ਸੰਗਠਨ ਹੈ ਉਹ ਪੋਲਿਟਿਕਸ ਨੂੰ ਜੁਆਇਨ ਕਰਨਾ ਅਲਾਉ ਵੀ ਨਹੀਂ ਕਰਦਾ ਤੇ ਪੋਲਿਟਿਕਸ ਕਿਸੇ ਬੰਦੇ ਨੂੰ ਸਾਡੇ ਸਟੇਜ ਤੇ ਬੋਲਣ ਵੀ ਦਿੰਦਾ। ਸਾਡਾ ਕੋਈ ਵੀ ਪੋਲੀਟੀਕਲ ਕਨੈਕਸ਼ਨ ਨਹੀਂ ਹੈ, ਨਾ ਕਦੇ ਹੋਏਗਾ। ਇਹ ਜਦੋਂ ਮੈਨੂੰ ਉਹਨਾਂ ਨੇ ਪ੍ਰੈਜ਼ੀਡੈਂਟ, ਮੈਂ ਲਿਖਿਤ ਰੂਪ ਤੇ ਉਹਨਾਂ ਨੂੰ ਦਿੱਤਾ ਹੈ ਕਿ ਮੈਂ ਕੋਈ ਪੋਲਿਟਿਕਸ ਜੁਆਇਨ ਨਹੀਂ ਕਰੂੰਗੀ, ਕਿਉਂਕਿ ਸਾਡਾ ਜਿਹੜਾ ਅਸੀਂ ਸੈਨਿਕ ਪਰਿਵਾਰ ਹਾਂ, ਆਪਾਂ ਇੱਜ਼ਤ ਲਈ ਲੜਦੇ ਹਾਂ, ਦੇਸ਼ ਦੀ ਇੱਜ਼ਤ ਲਈ ਔਰ ਆਪਣੀ ਇੱਜ਼ਤ ਲਈ ਲੜਦੇ ਹਾਂ। ਅਸੀਂ ਸੋਚਦੇ ਹਾਂ ਦੇਸ਼ ਸਾਡੀ ਇੱਜ਼ਤ ਹੈ। ਉੱਦਾਂ ਹੀ ਅੱਜ ਪੰਜਾਬ ਵੀ ਇੱਕ ਦੇਸ਼ ਉਹੀਓ ਹੈ ਨਾ, ਪੰਜਾਬ ਵੀ ਸਾਡੀ ਇੱਜ਼ਤ ਹੈ ਔਰ ਪੰਜਾਬ ਦੀ ਇੱਜ਼ਤ ਲਈ ਜਿੱਥੇ ਤੱਕ ਲੜਨਾ ਪਏਗਾ ਮੈਂ ਲੜੂੰਗੀ। ਔਰ SSP Nanak ਨੂੰ ਮੈਂ ਇੱਕ ਫੇਰ ਅਜੇ ਵੀ ਇਹ ਬੋਲੂੰਗੀ, ਤੁਹਾਡੀ 45 ਦਿਨ ਦੀ ਕਮਿਟਮੈਂਟ, ਜਿੰਨੇ ਜੋਸ਼ ਨਾਲ ਤੁਸੀਂ ਕਹਿ ਰਹੇ ਸੀ ਕਿ ਅਸੀਂ ਮਾਫੀ ਮੰਗਦੇ ਹਾਂ ਤੇ 45 ਦਿਨਾਂ 'ਚ ਇਨਕੁਆਇਰੀ ਖਤਮ ਕਰਾਂਗੇ, ਤੇ ਤੁਸੀਂ ਖਾਲੀ ਮੇਰੇ ਜਵਾਬਦਾਰ ਨਹੀਂ ਹੋ, ਤੁਸੀਂ ਪੂਰੀ ਪੰਜਾਬ ਦੇ ਜਨਤਾ ਦੇ ਜਵਾਬਦਾਰ ਹੋ ਕਿ 45 ਦਿਨਾਂ 'ਚ ਤੁਸੀਂ ਕੀਤਾ ਕੀ? ਅਗਰ ਤੁਸੀਂ ਉਹਨਾਂ ਨੂੰ ਨੋਟਿਸ ਭੇਜੇ ਨੇ, ਉਹ ਨਹੀਂ ਮਿਲੇ ਤੇ ਕਿੱਥੇ ਗਏ ਉਹ? ਤੁਹਾਨੂੰ ਪਤਾ ਨਹੀਂ ਤੁਹਾਡੇ ਚਾਰ ਅਫਸਰ ਕਿੱਥੇ, ਜਿਹੜੇ ਪੂਰਾ ਉਹਨਾਂ ਦੇ ਹਥਿਆਰ ਲੈ ਕੇ ਫਿਰ ਰਹੇ ਨੇ, ਉਹਨਾਂ ਦੇ ਕੋਲ ਹਥਿਆਰ ਹਨ, ਉਹ ਕਿੱਥੇ? ਮਤਲਬ ਐਦਾਂ ਤੁਸੀਂ ਆਪੇ ਸੋਚੋ ਕਿ ਕਦੇ ਇਹ ਹੋ ਸਕਦਾ ਹੈ ਕਿ 45 ਦਿਨਾਂ ਤੋਂ ਕੋਈ ਬੰਦਾ ਡਿਊਟੀ ਨਾ ਜੁਆਇਨ ਕਰੇ? ਇੱਕ ਪ੍ਰਾਈਵੇਟ ਕੰਪਨੀ 'ਚ ਵੀ ਬੰਦੇ ਨੂੰ ਬਾਹਰ ਕੱਢ ਦਿੱਤਾ ਜਾਂਦਾ ਜੀ, ਜਾਂ ਭਗੌੜੇ ਦੀ ਰਿਪੋਰਟ ਹੁੰਦੀ ਹੈ ਜੀ। ਤਾਂ 45 ਦਿਨਾਂ ਤੋਂ ਇਹਨਾਂ ਨੇ ਡਿਊਟੀਆਂ ਜੁਆਇਨ ਨਹੀਂ ਕੀਤੀ ਤੇ ਇਹਨਾਂ ਨੂੰ ਭਗੌੜੇ ਦੀ ਰਿਪੋਰਟ ਨਹੀਂ ਬਣਾਈ। ਸਾਡੇ ਆਰਮੀ ਤੇ ਜੀ ਅੱਜ ਬੰਦਾ 2 ਘੰਟੇ ਡਿਊਟੀ ਨਾ ਜੁਆਇਨ ਕਰੇ ਤੇ ਰਿਪੋਰਟ ਲਿਖੀ ਜਾਂਦੀ ਹੈ। ਤੇ ਇਹ ਡਿਸਿਪਲਿਨ ਹੈ। I think Punjab police ਨੂੰ ਥੋੜ੍ਹਾ ਬਹੁਤ ਜਿਹੜਾ ਹੈ ਡਿਸਿਪਲਿਨ ਪੰਜਾਬ ਆਰਮੀ ਤੋਂ ਸਿੱਖ ਲੈਣਾ ਚਾਹੀਦਾ।
ਇੱਕ ਇਹ ਵੀ ਗੱਲਾਂ ਪਿੱਛੇ ਆ ਰਹੀਆਂ ਸੀ ਸੋਸ਼ਲ ਮੀਡੀਆ ਤੇ, ਕਿਉਂਕਿ ਹਰ ਗੱਲ ਸੱਚ ਨਹੀਂ ਹੁੰਦੀ। ਕਹਿੰਦੇ ਉਹ ਢਾਬੇ ਵਾਲਾ ਜਿਹੜਾ, ਉਹ ਵੀ, ਉਹਦੇ ਨਾਲ ਵੀ ਕੁਝ ਮਿਸਹੈਪ ਹੋਈ ਹੈ। ਸੱਚੀ ਕਹਾਣੀ ਹੈ?
ਜੀ, ਢਾਬੇ ਵਾਲੇ ਨੇ ਤੇ ਮੈਨੂੰ ਪਤਾ ਨਹੀਂ ਇਸ ਬਾਰੇ, ਬਟ ਮੈਨੂੰ ਇਹ ਜ਼ਰੂਰ ਪਤਾ ਹੈ ਕਿ ਜਿਹੜੀ ਮੈਨੂੰ ਇਨਫੋਰਮੇਸ਼ਨ ਦਿੱਤੀ ਸੀਗੀ, ਉਹ ਢਾਬੇ ਵਾਲੇ ਨੇ ਹੀ ਦਿੱਤੀ ਸੀਗੀ। ਉਹ ਢਾਬਾ ਵਾਲਾ ਕਹਿੰਦਾ ਕਿ ਮੈਨੂੰ ਉਸਨੇ ਜਿਸ ਤਰੀਕੇ ਨਾਲ ਕਹਿੰਦਾ, "ਮੈਡਮ, ਜੋ ਤੁਸੀਂ ਨਾ ਹੁਣੇ ਵੀਡੀਓ ਬਣਾ ਲਓ।" ਮੈਂ ਕਿਹਾ, DVR ਤੇ ਪੁਲਿਸ ਵਾਲੇ ਹੁਣੇ ਲੈ ਜਾਣਗੇ। ਕਹਿੰਦਾ, "ਨਹੀਂ ਜੀ, ਤੁਹਾਨੂੰ ਪਤਾ ਨਹੀਂ ਹੈ ਪੁਲਿਸ ਵਾਲੇ ਦਾ, ਤਾਂ ਅਸੀਂ ਤੇ ਰੋਜ਼ ਇਹਨਾਂ ਨੂੰ ਖਵਾਉਂਦੇ ਹਾਂ ਇੱਥੇ ਫ੍ਰੀ ਦਾ।"
ਫ੍ਰੀ ਦਾ?
ਇੱਦਾਂ ਹੀ ਕਹਿੰਦਾ, ਕਹਿੰਦਾ, "ਅਸੀਂ ਤੇ 10 ਵਜੇ ਤੋਂ ਬਾਅਦ ਖੋਲ੍ਹਣਾ ਹੁੰਦਾ ਮੈਡਮ, ਇਹ ਤੇ ਰੋਜ਼ ਇਹਨਾਂ ਨੂੰ ਖਵਾਉਣਾ ਪੈਂਦਾ, ਫ੍ਰੀ ਦਾ ਖਾਂਦੇ ਨੇ, ਪੈਸੇ ਲੈ ਜਾਂਦੇ ਨੇ, ਫਿਰ ਵੀ ਆ ਕੇ ਸਾਡੇ ਇੱਥੇ ਦੰਗਾ ਕਰ ਜਾਂਦੇ ਨੇ।" ਇਹ ਉਸਦੀ ਆਪਣੀ ਵਰਡਿੰਗ ਸੀ। ਜਿਹੜਾ ਬੰਦਾ ਇਹ ਵਰਡਿੰਗ ਦੇ ਰਿਹਾ ਸੀ, ਬਾਅਦ ਵਿੱਚ ਉਸਦੀ ਸਟੇਟਮੈਂਟ ਬਦਲ ਗਈ। ਕਦੇ ਉਹਨਾਂ ਦਾ ਵੇਟਰ ਕਹਿੰਦੇ ਅਸੀਂ ਉਸ ਪਾਸੇ ਮੁੜੇ ਹੋਏ ਸੀ, ਕਦੇ ਉਹ। ਦੇਖੋ, ਸੱਚਾਈ ਨੂੰ ਇਨਸਾਫ ਤੇ ਮਿਲਦਾ ਹੀ ਹੈ। ਤੁਸੀਂ ਦੇਖ ਹੀ ਲਿਆ, court is only the place where you can get justice ਅੱਜ ਦੇ ਦਿਨ। ਮਗਰ ਮੈਂ ਇਹ ਕਹਿਣਾ ਚਾਹੂੰਗੀ ਪੰਜਾਬ ਸਰਕਾਰ ਨੂੰ, ਇਹ ਜਿਹੀ ਨੌਬਤ ਹੀ ਕਿਉਂ ਆਉਣ ਦਿੰਦੇ ਹੋ ਕਿ ਲੋਕਾਂ ਨੂੰ ਕੋਰਟਾਂ ਦੇ ਧੱਕੇ ਖਾਣੇ ਪੈਣ?
ਤੁਸੀਂ ਪੰਜਾਬ ਦੀ ਖਾਕੀ ਜਿਹੜੀ ਯੂਨੀਫਾਰਮ ਹੈ, ਉਹ ਇਸ ਲਈ ਹੈ ਕਿ ਪੰਜਾਬ ਦੇ ਵਾਸੀਆਂ ਨੂੰ ਸਿਕਿਉਰ ਕਰੋ। ਦੇਸ਼ ਸੇਵਾ ਜਿਹੜੀ ਹੈ, ਉਹ ਆਰਮੀ ਦਾ ਕੰਮ ਹੈ। ਤੁਹਾਡਾ ਕੰਮ ਹੈ law and order of the state. ਤੁਸੀਂ ਲਾਅ ਐਂਡ ਆਰਡਰ ਆਪਣੇ ਹੀ ਖਰਾਬ ਕਰ ਰਹੇ ਹੋ। ਤੁਸੀਂ ਹਰ ਬੰਦੇ ਨੂੰ, ਤੁਸੀਂ ਕੱਲ੍ਹ ਪਰਸੋਂ ਇੱਕ ਵੀਡੀਓ ਦੇਖੀ ਹੋਣੀ, ਇੱਕ ਕਾਂਸਟੇਬਲ ਨੇ ਕੱਢ ਕੇ, ਇਹ ਕਾਲੀ ਮਾਤਾ ਮੰਦਿਰ ਦੇ ਕੋਲ ਕਾਂਸਟੇਬਲ ਨੇ ਇੱਕ ਮਿਨੀ ਟਰੱਕ ਵਾਲੇ ਨੂੰ ਕੱਢ ਕੇ ਰਸਤੇ 'ਚ ਸੱਟਿਆ ਜੀ। ਇੱਕ ਕਾਂਸਟੇਬਲ ਦੀ ਹਰਕਤ ਵੀ ਤੁਸੀਂ ਦੇਖੋਗੇ, ਉਹ ਮੈਂ ਤੁਹਾਨੂੰ ਵੀਡੀਓ ਕਾਫੀ ਵਾਇਰਲ ਹੋਈ ਸੀਗੀ। ਤੁਸੀਂ ਇਹ ਦੇਖੋ, ਇੱਕ ਕਾਂਸਟੇਬਲ ਵੀ, ਉਸਦੀ ਵੀ ਹਰਕਤ ਦੇਖੋ, ਐਟੀਟਿਊਡ ਦੇਖੋ ਕਿ ਮਤਲਬ ਇੱਕ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ ਤੁਸੀਂ। ਜਦੋਂ ਤੁਸੀਂ ਦੇਖਿਆ ਹੋਣਾ, ਉਹ ਰੌਨੀ ਸਿੰਘ ਜਦੋਂ ਮਾਫੀ ਮੰਗ ਰਿਹਾ ਸੀ, ਕਹਿੰਦਾ ਸਾਨੂੰ ਪਤਾ ਨਹੀਂ ਸੀ ਆਰਮੀ ਸੀਗੇ ਜੀ, ਪਤਾ ਨਹੀਂ ਸੀ। ਤੇ ਮੈਂ ਤੁਹਾਨੂੰ, ਤੁਸੀਂ ਸੁਣਿਆ ਹੋਣਾ, ਉਸ ਵਿੱਚ ਵੀ ਮੈਂ ਕਿਹਾ ਸੀ, ਮੈਂ ਕਿਹਾ ਆਰਮੀ ਨਹੀਂ ਹੈ ਤੇ ਮਤਲਬ ਸਿਵਲੀਅਨ ਤੇ ਕੁੱਟ ਲੋਗੇ? ਦੂਜੀ ਗੱਲ, ਤੁਸੀਂ ਸਰ the I card ਲੈ ਗਏ, ਤੁਸੀਂ ਸਰ ਦਾ ਫੋਨ ਲੈ ਗਏ, ਜਿਹੜਾ ਤੁਹਾਡਾ DSP Satnam ਆ ਕੇ ਤੁਹਾਨੂੰ, ਸਾਨੂੰ ਹਸਪੀਟਲ ਤੇ ਢਿੱਲੋਂ ਸਾਹਿਬ ਨੂੰ ਦੇ ਕੇ ਗਿਆ ਹੈ, ਤੇ ਤੁਹਾਨੂੰ ਇਹ ਸ਼ਰਮ ਨਹੀਂ ਆਉਂਦੀ? ਤੁਹਾਨੂੰ ਕਹਿੰਦੇ ਹੋਏ ਵੀ ਸ਼ਰਮ ਨਹੀਂ ਆਉਂਦੀ? ਖਾਧੀ ਪੀਤੀ 'ਚ ਹੋ ਗਿਆ, ਖਾਧੀ ਪੀਤੀ 'ਚ ਹੋ ਗਿਆ ਜੀ। ਖਾਧੀ ਪੀਤੀ 'ਚ ਤੁਸੀਂ ਕਿਸੇ ਦੇ ਬੱਚਿਆਂ ਨੂੰ ਗੋਲੀ ਮਾਰ ਦਿੰਦੇ ਹੋਗੇ ਜੀ। ਅੱਜ ਅਗਰ ਮੇਰਾ ਬੱਚਾ ਨਹੀਂ ਹੁੰਦਾ ਰਹਿੰਦਾ, ਇਹਨਾਂ ਕੋਲ ਗੋਲੀਆਂ, ਹਥਿਆਰ ਸੀਗੇ, ਇਹ ਐਨਕਾਊਂਟਰ ਤੋਂ ਆਏ ਸੀ, ਮੋਰਚਰੀ ਤੇ ਸੀਗੇ, ਉੱਥੋਂ ਦੀ ਬਾਹਰ ਨਿਕਲੇ। ਤੇ ਮਤਲਬ ਸਭ ਤੋਂ ਵੱਡੀ ਗੱਲ ਜੀ ਇਹਨਾਂ ਦੀ ਜੀ, ਅਸੀਂ ਉਹ ਜਾ ਕੇ ਸਾਰਾ ਹਸਪੀਟਲ MLR ਕਰਾਉਂਦੇ ਨੇ, ਜਿੱਥੋਂ ਬਾਹਰ ਨਿਕਲੇ ਨੇ ਹਸਪੀਟਲ ਤੋਂ ਉੱਥੇ ਨਹੀਂ ਕਰਾਉਂਦੇ। ਰੋਂਗ ਸਾਈਡ ਤੋਂ ਗੱਡੀਆਂ ਐ ਲੈ ਕੇ ਆ ਰਹੇ ਨੇ ਤੇ ਕਹਿੰਦੇ ਰੋਂਗ ਪਾਰਕਿੰਗ ਅਸੀਂ ਕੀਤੀ ਹੋਈ ਸੀ। ਜਦੋਂ ਰੋਂਗ ਪਾਰਕਿੰਗ ਕੀਤੀ ਸੀ ਤੇ SHO civil line ਨੂੰ ਬੁਲਾ ਕੇ ਗੱਡੀ ਥਾਣੇ 'ਚ ਲੈ ਜਾਣੀ ਸੀ। ਅਗਰ ਉਹ ਡਰਿੰਕ ਕਰ ਰਹੇ ਸੀ ਤੇ ਇਹਨਾਂ ਨੂੰ ਚੱਕ ਕੇ ਥਾਣੇ ਲੈ ਜਾਂਦੇ। ਤੁਹਾਡਾ ਕੀ ਲਾਅ ਐਂਡ
ਫਸਟ ਡਰਿੰਕ ਵੀ ਕੀਤੀ ਹੋਈ ਸੀ ਤੁਹਾਡੇ ਬੇਟੇ ਨੇ ਵੀ ਤੇ ਪਤੀ ਨੇ ਵੀ, ਤੇ ਉਸ ਤੋਂ ਬਾਅਦ ਪਹਿਲਾ ਮਤਲਬ ਧੱਕਾ ਵੀ ਤੁਸੀਂ ਵੀ ਮਾਰਿਆ ਹੈ।
ਜੇ ਤੁਸੀਂ ਦੇਖੀ, ਅਗਰ ਵੀਡੀਓ ਦੇਖੀ ਹੋਏਗੀ ਤੇ ਮੇਰਾ ਬੇਟਾ ਗੱਡੀ ਦਾ ਦਰਵਾਜ਼ਾ ਖੋਲ੍ਹਣ ਲੱਗਿਆ ਸੀਗਾ ਤੇ ਜਦੋਂ ਭੱਜਦਾ ਹੋਇਆ ਗਿਆ ਹੈ, ਇਹਨਾਂ ਨੂੰ ਧੱਕਾ ਮਾਰਿਆ, ਕਿਉਂਕਿ ਮੇਰਾ ਹਸਬੈਂਡ ਨੂੰ ਬਾਕਸ ਮਾਰ ਕੇ, ਵਿਟਨੈਸ ਹੈਗਾ, ਰਿਕਾਰਡਿੰਗ ਹੈਗੀ ਹੈ ਪੂਰੀ। ਅਜੇ ਤੇ ਬਹੁਤ ਸਾਰੇ ਵਿਟਨੈਸ ਔਰ ਰਿਕਾਰਡਿੰਗ ਅਸੀਂ ਕੋਰਟ ਤੇ ਦਿੱਤੀ ਨਹੀਂ, ਉਹ ਆਸਤੇ ਆਸਤੇ ਸਾਰੀ ਜਦੋਂ ਟ੍ਰਾਇਲ ਸ਼ੁਰੂ ਹੋਣਗੇ, ਸਾਰਾ ਕੁਝ ਪਤਾ ਲੱਗ ਜਾਊਗਾ। ਤੁਸੀਂ ਇਹ ਸੋਚੋ, ਇੱਕ ਕਰਨਲ ਦਾ, ਉਹਨਾਂ ਨੂੰ ਇਹ ਕਹਿ ਰਹੇ ਨੇ ਕਿ ਮੈਂ ਆਰਮੀ ਦਾ ਕਰਨਲ ਆ, ਤੁਸੀਂ ਮੈਨੂੰ ਕਹਿ ਰਹੇ ਹੋ ਰੋਂਗ, ਤੁਸੀਂ ਆਪੇ ਰੋਂਗ ਸਾਈਡ ਆ ਰਹੇ ਹੋ। ਤੁਸੀਂ ਗਾਲਾਂ ਗਲੋਚ ਨਾ ਕੱਢੋ, ਤੁਸੀਂ ਗੱਡੀ ਸਾਈਡ ਕਰਨ ਕਹਿ ਸਕਦੇ ਹੋ। ਤੁਸੀਂ ਗੱਡੀ ਵੀ ਦੇਖੀ ਹੋਣੀ ਵੀਡੀਓ 'ਚ, ਕੋਈ ਰੋਡ ਦੇ ਉੱਪਰ ਨਹੀਂ ਸੀ ਕੋਈ ਟ੍ਰੈਫਿਕ, ਤੇ ਇਹਨਾਂ ਦੀ ਗੱਡੀ ਉਲਟਾ ਰੋਡ ਦੇ ਉੱਪਰ ਸੀ। ਤੁਸੀਂ ਰੋਂਗ ਸਾਈਡ ਚਾਰ ਗੱਡੀਆਂ ਲੈ ਕੇ ਕੀ ਕਰਨ ਆ ਰਹੇ ਸੀ ਢਾਬੇ ਵੱਲ? ਤੁਸੀਂ ਇਹ ਕਰਨਲ ਸਾਹਿਬ ਦੀ ਗੱਡੀ ਰੋਂਗ ਪਾਰਕ ਦੇਖ ਕੇ ਤੁਸੀਂ ਉਤਰ ਕੇ ਕਹਿ ਰਹੇ ਹੋ ਗੱਡੀ ਸਾਈਡ। ਗੱਡੀ ਕਿਸ ਲਈ ਸਾਈਡ ਕਰਨ ਕਹਿ ਰਹੇ ਸੀ? ਜਦੋਂ ਰੋਡ ਤੇ ਸਾਰੀ ਪਬਲਿਕ ਦੀ ਗੱਡੀਆਂ ਜਾ ਰਹੀ ਸੀ, ਤੁਸੀਂ ਕਰਨਲ ਸਾਹਿਬ ਦੀ ਗੱਡੀ ਨੂੰ ਸਾਈਡ ਕਰਨ ਕਿਉਂ ਕਹਿ ਰਹੇ ਸੀ? ਕਿਉਂਕਿ ਇਹ ਹੱਲਾ ਮਚਾ ਰਹੇ ਸੀ, ਸਾਡੀ ਗੱਡੀਆਂ ਲੱਗਣੀਆਂ, ਗੱਡੀਆਂ ਸਾਈਡ 'ਚ ਕਰੋ।
ਅਹੰਕਾਰ ਜਿਹੜਾ ਹੈ ਨਾ, ਹਰ ਬੰਦੇ ਨੂੰ ਖਤਮ ਕਰ ਦਿੰਦਾ ਹੈ। ਉਹੀ ਹੋਇਆ, ਇੱਕ ਮਾਂ ਦੀ ਜਿਹੜੀ ਇਹਨਾਂ ਨੇ ਬਦਅਸ਼ੀਸ਼ ਲਈ, ਉਹ ਇੱਥੇ ਦੂਜੀ ਮਾਂ ਦੇ ਮੂਹਰੇ ਆ ਕੇ ਗਿਰੇ ਹੈ। ਮੈਂ ਅੱਜ ਖਾਲੀ ਆਪਣੇ ਬੇਟੇ ਔਰ ਹਸਬੈਂਡ, ਸੈਨਿਕ ਪਰਿਵਾਰ ਲਈ ਖਾਲੀ ਨਹੀਂ, ਮੈਂ ਸਾਰੇ ਪੰਜਾਬ, ਪਟਿਆਲਾ ਵਾਸੀਆਂ ਲਈ ਲੜ ਰਹੀ ਹਾਂ ਕਿ ਮੈਂ ਆਪੇ ਇਸ ਪਟਿਆਲਾ ਰਹਿੰਦੀ ਹਾਂ ਔਰ ਮੈਂ ਚਾਹੁੰਦੀ ਹਾਂ ਜਿੱਥੇ ਅਸੀਂ ਰਹਿੰਦੇ ਹਾਂ, ਆਪਾਂ ਭਾਈਚਾਰੇ ਨਾਲ ਰਹੀਏ। ਇੱਦਾਂ ਨਹੀਂ ਹੈ ਕਿ ਸਾਰੇ ਪੁਲਿਸ ਵਾਲੇ ਖਰਾਬ ਨੇ, ਇੱਦਾਂ ਦੇ ਬਹੁਤ ਸਾਰੇ ਪੁਲਿਸ ਵਾਲੇ ਨੇ ਜਿਨ੍ਹਾਂ ਨੇ ਸਾਨੂੰ ਹੈਲਪ ਵੀ ਕੀਤੀ ਹੈ ਇਸ ਵਿੱਚ। But I will only say one thing ਕਿ ਪੰਜਾਬ ਸਰਕਾਰ ਨੂੰ ਸੋਚ ਸਮਝ ਕੇ ਜਿਹੜਾ ਹੈ ਨਾ, ਇਹ ਡੀਆਈਜੀ ਅਹੁਦੇ ਜਿਹੜੇ ਨੇ, ਇਨਸਾਨਾਂ ਦੇ ਅਹੁਦੇ ਇਹੋ ਜਿਹੇ ਦੇਣੇ ਚਾਹੀਦੇ ਨੇ ਜੋ ਡਿਜ਼ਰਵ ਕਰਨ। ਜਿਹੜਾ ਬੰਦਾ ਪਟਿਆਲੇ ਦਾ ਲਾਅ ਐਂਡ ਆਰਡਰ ਨਹੀਂ ਸੰਭਾਲ ਸਕਿਆ, ਕੰਟਰੋਲ ਨਹੀਂ ਕਰ ਪਾਇਆ, ਤੁਸੀਂ ਖਾਲੀ ਇਸ ਕਰਕੇ ਇਸ ਨੂੰ ਡੀਆਈਜੀ ਲਗਾ ਰਹੇ ਹੋ ਕਿਉਂਕਿ ਮੈਂ ਸੀਬੀਆਈ ਦੀ ਐਪਲੀਕੇਸ਼ਨ ਨਹੀਂ ਲਈ। ਜੀ ਕੋਈ ਗੱਲ ਨਹੀਂ, ਅਜੇ ਵੀ ਕੋਰਟ ਬੈਠੇ ਹੋਏ ਨੇ, ਜਸਟਿਸ, ਸੱਚਾਈ ਨੂੰ ਜਸਟਿਸ ਦੇਰ ਮਿਲੇ ਮਗਰ ਮਿਲਦਾ ਜ਼ਰੂਰ।
ਹੁਣ ਕੋਰਟ ਦੇ ਵਿੱਚ ਮਾਮਲਾ ਕਿੱਥੇ ਤੱਕ ਪਹੁੰਚਿਆ? ਕਿਉਂਕਿ ਅਸੀਂ ਸੁਣਦੇ ਹਾਂ ਵੀ ਝਾੜ ਝੰਮ ਬੜੀ ਹੁੰਦੀ ਹੈ ਜਦੋਂ ਵੀ ਹੀਅਰਿੰਗ ਹੁੰਦੀ ਹੈ, ਪਰ ਹੁਣ ਮਾਮਲਾ ਕਿੱਥੇ ਹੈ?
ਜੀ ਮਾਮਲਾ ਇੱਦਾਂ ਹੈ, ਇਹਨਾਂ ਨੇ ਹੈਰੀ ਬੋਪਾਰਾਏ ਨੇ ਡਿਸਟ੍ਰਿਕਟ ਕੋਰਟ ਤੇ ਬੇਲ ਲਾਈ ਸੀਗੀ 28 ਨੂੰ, 1 ਦੀ ਡੇਟ। ਪਹਿਲੇ 28 ਨੂੰ ਕਹਿੰਦੇ ਜੀ ਅਸੀਂ, ਉਹਨਾਂ ਦਾ ਲਾਇਰ ਆਇਆ ਜੀ, ਲਾਇਰ ਕਹਿੰਦਾ ਜੀ ਮੈਂ ਬਹਿਸ ਨਹੀਂ ਕਰੂੰਗਾ ਕਿਉਂਕਿ ਸਾਡੀ ਨਾ ਸੁਪਰੀਮ ਕੋਰਟ ਤੇ ਡੇਟ ਨਹੀਂ ਮਿਲੀ ਹੈ, ਉੱਥੇ ਜਿਹੜੀ ਆਰਗੂਮੈਂਟ ਹੋਏਗੀ ਉਸ ਆਰਗੂਮੈਂਟ ਦੇ ਬੇਸਿਸ ਤੇ ਮੈਂ ਇੱਥੇ ਆਰਗਿਊ ਕਰੂੰਗਾ। ਮਤਲਬ ਉਹਨਾਂ ਕੋਲ ਇੱਕ ਲੱਭ ਰਹੇ ਨੇ ਕਿ ਕਿੱਦਾਂ ਕਿਹੜੀ ਆਰਗੂਮੈਂਟ ਤੇ ਸਾਨੂੰ ਬੇਲ ਹੋ ਜਾਏ ਤੇ ਉਸ ਆਰਗੂਮੈਂਟ ਨਾਲ ਸਾਰੇ ਬੇਲ ਲਾਣਗੇ। ਤੇ ਇਹਨਾਂ ਨੇ ਸੋਚਿਆ, ਐਕਚੁਅਲੀ ਇਹ ਇੰਨੇ ਸ਼ੋਰ ਸੀਗੀ ਕਿ ਸਾਨੂੰ ਬੇਲ ਮਿਲ ਜਾਊਗੀ ਉੱਥੇ ਹਰਪ੍ਰੀਤ ਬਰਾੜ ਜੀ ਦੇ ਉਸ ਵਿੱਚੋਂ, ਤੇ ਇਹਨਾਂ ਨੇ ਇੱਥੇ ਐਪਲੀਕੇਸ਼ਨ ਲਾ ਦਿੱਤੀ। ਉਹ ਉਹਨਾਂ ਨੇ ਡਿਨਾਈ ਕਰ ਦਿੱਤੀ ਕਿ ਮੈਂ ਇਹ ਕੇਸ ਨਹੀਂ ਸੁਣੂੰਗਾ, ਕਿਸੇ ਹੋਰ ਬੈਂਚ ਤੇ ਭੇਜ ਦਿਓ। ਇਹਨਾਂ ਨੇ ਫਿਰ ਇੱਥੇ ਬੇਲ ਲਾਈ ਹੋਈ ਸੀਗੀ, ਉਹ ਬੇਲ ਇਹਨਾਂ ਨੇ ਬੋਲਿਆ ਕਿ ਅੱਜ ਅਸੀਂ ਆਰਗਿਊ ਨਹੀਂ ਕਰਾਂਗੇ, ਉੱਥੇ ਸਾਨੂੰ ਡੇਟ ਮਿਲੇਗੀ ਫਿਰ ਕਰਾਂਗੇ। ਤੇ ਇਹਨਾਂ ਨੇ 31, 30 ਤਰੀਕ ਨੂੰ ਆਪਣੀ ਬੇਲ ਐਪਲੀਕੇਸ਼ਨ ਵਿਡਰਾਅ ਕਰ ਲਈ ਹੈਰੀ ਬੋਪਾਰਾਏ ਦੀ। ਕਿਉਂ? ਕਿਉਂਕਿ ਕਹਿੰਦੇ ਕਿ ਅਸੀਂ ਐਪਲੀਕੇਸ਼ਨ ਵਿਡਰਾਅ ਕਰ ਰਹੇ ਹਾਂ ਕਿਉਂਕਿ ਉੱਥੇ ਰੌਨੀ ਸਿੰਘ ਦੀ ਜਿਹੜੀ ਡੇਟ ਪਈ 1 ਤਰੀਕ ਦੀ, ਉੱਥੇ ਵੀ ਜੱਜ ਸਾਹਿਬ ਨੇ ਕਹਿ ਦਿੱਤਾ ਜੀ ਮੈਂ ਇਸ ਨੂੰ ਨਹੀਂ ਸੁਣਾਂਗੀ, ਇਹ ਦੂਜੇ ਬੈਂਚ ਤੇ ਭੇਜੀ ਜਾਏ। ਦੇਖੋ, ਜਸਟਿਸ ਕਹਿੰਦੇ ਆ ਨਾ, ਕੋਰਟ ਤੇ ਮਿਲਦਾ, ਸਤਿਅਮੇਵ ਜਯਤੇ। ਉਹ ਐਕਚੁਅਲੀ that is true. ਦੇਖੋ, ਉਹ ਕੋਈ ਚੀਜ਼ ਜੇ ਅਗਰ ਮੈਂ ਬਹੁਤ ਖੁਸ਼ ਹਾਂ ਕਿ ਹਰਪ੍ਰੀਤ ਸਾਹਿਬ ਨੇ, ਦੇਖੋ, he felt the pain, that's why he did not give any bail ਲਈ ਐਪਲੀਕੇਸ਼ਨ ਐਕਸੈਪਟ ਕਿ ਮੈਂ ਨਹੀਂ ਸੁਣਨਾ ਚਾਹੁੰਦਾ, ਕਿਉਂਕਿ ਉਹ ਮਤਲਬ ਹਰ ਇਨਸਾਨ ਨੂੰ ਦਿਖ ਰਿਹਾ। ਦੇਖੋ, ਉਹ ਵੀਡੀਓਜ਼ ਕਲੀਅਰ ਹੈਗੀ, ਐਵੀਡੈਂਸ ਕਲੀਅਰ ਹੈਗਾ। ਤੁਸੀਂ ਇਹ ਕਹਿ ਰਹੇ ਹੋ ਜੀ ਪਹਿਲੇ ਉਸਨੇ, ਦੇਖੋ, ਇਸ ਵਿੱਚ ਹੁਣ ਇਹ ਤੇ ਕੋਈ ਮੁੱਦਾ ਨਹੀਂ ਰਹਿ ਗਿਆ ਨਾ ਕਿ ਇਹ ਹੈ ਸੀ ਜਾਂ ਨਹੀਂ ਸੀਗੇ, ਕਿਉਂਕਿ ਇਹਨਾਂ ਨੇ ਇਹ ਤੇ ਐਕਸੈਪਟ ਕਰ ਹੀ ਲਿਆ ਕਿ ਅਸੀਂ ਹੈਗੇ ਹਾਂ, ਮਗਰ ਕਰਨਲ ਸਾਹਿਬ ਦੇ ਬੇਟੇ ਨੇ ਮਾਰਿਆ। ਹੁਣ ਤੇ ਪ੍ਰੂਵ ਕਰਨਾ ਕਿ ਕਰਨਲ ਸਾਹਿਬ ਦੇ ਬੇਟੇ ਨੇ ਮਾਰਿਆ ਜਾਂ ਤੁਸੀਂ ਉਹ ਵੀ ਵੀਡੀਓ ਤੇ ਪ੍ਰੂਵ ਹੋ ਰਿਹਾ, ਐਵੀਡੈਂਸ ਨਾਲ ਪ੍ਰੂਵ ਹੋ ਰਿਹਾ।
ਹੁਣ ਤੁਸੀਂ ਜੋ ਗਲਤ ਕਰਦਾ ਹੈ ਨਾ, ਉਹ ਇੱਥੇ ਹੀ ਭੁਗਤ ਕੇ ਜਾਂਦਾ ਹੈ। ਰੱਬ ਵੱਲ ਇਹ ਆਪਾਂ ਕਹਿੰਦੇ ਆ ਨਾ, ਉੱਪਰ ਜਾ ਕੇ ਭੁਗਤਦਾ ਨਹੀਂ, ਸਹੀ ਗਲਤ ਇੱਥੇ ਹੀ ਭੁਗਤਣਾ ਹੁੰਦਾ ਹੈ। ਇਸੇ ਕਰਕੇ ਰੱਬ ਤੋਂ ਡਰਨਾ ਚਾਹੀਦਾ ਹੈ। ਜੋ ਤੁਸੀਂ ਕੰਮ ਕਰਦੇ ਹੋ, ਸੋਚ ਸਮਝ ਕੇ ਕਰੋ।
ਤੇ ਪ੍ਰਸ਼ਾਸਨ ਤੇ ਸਰਕਾਰ ਜਿਹੜੇ ਕਹਿੰਦੇ ਸੀ ਅਸੀਂ ਕਰਾਂਗੇ ਹੱਲ, ਤੁਸੀਂ ਵੀ ਕਿਉਂਕਿ ਮੋਰਚਾ ਇੱਥੇ ਹੀ ਲੱਗਿਆ ਸੀ, ਨਜ਼ਦੀਕ ਹੀ ਲੱਗਿਆ ਸੀ, ਤੇ ਤੁਹਾਨੂੰ ਜਦੋਂ ਸਰਕਾਰ ਤੋਂ ਟਾਈਮ ਮਿਲਿਆ, ਤੁਹਾਨੂੰ ਜਦੋਂ ਸੀਐਮ ਮਾਨ ਦਾ ਟਾਈਮ ਮਿਲਿਆ, ਤੁਸੀਂ ਨਾਲ ਹੀ ਮੋਰਚਾ ਚੱਕਤਾ। ਉਦੋਂ ਹੀ ਲੋਕੀ ਤੁਹਾਨੂੰ ਕਹਿ ਰਹੇ ਸੀ ਵੀ ਮੋਰਚਾ ਹਾਲੇ ਨਾ ਚੱਕੋ, ਹਜੇ ਲੱਗਿਆ ਰਹਿਣ ਦਿਓ, ਪਤਾ ਨਹੀਂ ਹੁੰਦਾ ਕੁਛ।
ਜੀ, ਸੈਨਿਕ ਪਰਿਵਾਰ ਮੈਨੂੰ ਕਹਿ ਰਿਹਾ ਸੀ ਨਹੀਂ ਚੱਕਣਾ ਮੋਰਚਾ। ਅਜੇ ਵੀ ਇੱਦਾਂ ਹੈ। ਕੱਲ੍ਹ ਅਸੀਂ ਗਏ ਸੀਗੇ, ਐਸਪੀ ਸਿਟੀ ਜਿਹੜੀ ਹੈਗੀ ਹੈ ਮੈਮ ਸਵਰਨਜੀਤ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਫੇਰ ਡਿਪਾਰਟਮੈਂਟਲ ਇਨਕੁਆਇਰੀ ਹੋਏਗੀ। ਬਟ 45 ਦਿਨ ਤੇ ਇੱਕ ਤੋਂ ਦੂਜੇ ਪਾਸੇ ਜਿਹੜੀ 45 ਦਿਨ ਦਾ ਬੜਾ ਕਲੇਮ ਕਰ ਰਹੇ ਸੀਗੇ SSP Nanak ਨੂੰ ਪਹਿਲੇ ਸਾਰੇ ਮੀਡੀਆ ਨੂੰ ਪੁੱਛਣਾ ਚਾਹੀਦਾ। ਹੋਰ ਇੱਦਾਂ ਹੈ, ਅੱਜ ਵੀ ਸਾਬਕਾ ਸੈਨਿਕ ਤੇ ਆਪਣੀ ਆਰਮੀ ਸਾਡੇ ਨਾਲ ਹੈ। ਇੱਦਾਂ ਹੈ, ਅੱਜ ਉਹ ਮੇਰੇ ਖਾਲੀ ਨਹੀਂ, 5000 ਜਿਹੜੇ ਐਕਸ ਸਰਵਿਸਮੈਨ ਕਮੇਟੀ ਹੈ ਪੂਰੇ ਪੰਜਾਬ ਦੀ, ਉਹ ਜਵਾਬ ਮੰਗ ਰਹੀ ਹੈ ਔਰ ਉਹਨਾਂ ਨੂੰ ਜਵਾਬ ਦੇਣਾ ਪਏਗਾ। ਇਹ ਇੱਕ ਜਵਾਨ, ਇੱਕ ਹਰੇ ਖੂਨ ਦਾ ਮਸਲਾ ਨਹੀਂ ਹੈ, ਇਹ 5000 ਜਿਹੜੇ ਸੈਨਿਕ ਹੈਗੇ ਪਟਿਆਲੇ, ਉਹਨਾਂ ਦਾ ਖੂਨ ਦਾ ਮਸਲਾ ਹੈ। ਔਰ ਜਵਾਬ ਤੇ ਅਸੀਂ ਲੈ ਕੇ ਰਹਾਂਗੇ। ਆਪਾਂ ਅਗਰ ਬਾਰਡਰਾਂ ਤੋਂ ਲੜਾਈਆਂ ਛੱਡ ਕੇ ਭੱਜ ਜਾਈਏ ਨਾ, ਤੇ ਆਪਣਾ ਦੇਸ਼ ਸੇਫ ਨਹੀਂ ਹੋਏਗਾ। ਤੇ ਆਪਾਂ ਕੋਈ ਵੀ ਲੜਾਈ ਤੇ ਭੱਜਦੇ ਨਹੀਂ ਆ, ਆਪਾਂ ਖੜ੍ਹ ਕੇ ਸਾਹਮਣਾ ਕਰਦੇ ਹਾਂ ਔਰ ਅਸੀਂ ਸਾਹਮਣਾ ਕਰਾਂਗੇ ਔਰ ਡਟ ਕੇ ਸਾਹਮਣਾ ਕਰਾਂਗੇ ਔਰ ਹਰ ਇੱਕ ਜਵਾਬ, ਹਰ ਇੱਕ ਕੁਐਸਚਨ ਦਾ ਜਵਾਬ ਪੁੱਛਾਂਗੇ। ਪਹਿਲੇ ਤੇ SSP Nanak, ਚਾਰ ਤੁਹਾਡੇ SHO 45 ਦਿਨ ਤੋਂ ਜਿਹੜੀ ਡਿਊਟੀਆਂ ਨਹੀਂ ਜੁਆਇਨ ਕੀਤੀ, ਤੁਸੀਂ ਹੁਣ ਆਪਣੇ ਆਪ ਨੂੰ DIG range ਜਿਹੜੇ ਆ ਗਏ ਚਾਰ ਜ਼ਿਲ੍ਹਿਆਂ ਦੇ, ਤੇ ਪਹਿਲੇ ਤੇ ਜਵਾਬਦਾਰੀ ਹੈ ਦੋ ਸੀਟ ਤੇ ਬੈਠ ਕੇ ਕਿ ਉਹ ਹੈ ਕਿੱਥੇ, ਕੀ ਐਕਸ਼ਨ ਲਿੱਤਾ ਗਿਆ ਹੈ, 45 ਦਿਨ ਦੀ ਇਨਕੁਆਇਰੀ ਦਾ ਕੀ ਹੋਇਆ? ਪਹਿਲੇ ਇਹ ਜਵਾਬ ਦਿਓ। ਚੇਅਰ ਬੈਠਣ ਤੋਂ ਪਹਿਲੇ ਉਸ ਚੇਅਰ ਦੇ ਅਹੁਦੇ ਤੇ ਬੈਠਣ ਦੇ ਲਾਇਕ ਬਣੋ। ਜਿਹੜਾ ਕਹਿੰਦੇ ਨਾ ਇੱਜ਼ਤ, ਇੱਜ਼ਤ ਸਭ ਤੋਂ ਵੱਡੀ ਗੱਲ ਹੁੰਦੀ ਹੈ, ਤੇ ਉਹ ਇੱਜ਼ਤ ਅਗਰ ਤੁਸੀਂ ਕਮਾਣੀ ਹੈ ਨਾ, ਤਾਂ ਪਹਿਲੇ ਇਹ ਜਵਾਬ ਜਨਤਾ ਨੂੰ ਦਿਓ, ਤਾਂ ਤੁਹਾਨੂੰ ਇੱਜ਼ਤ ਮਿਲੂਗੀ। ਔਰ ਮਾਨ ਸਾਹਿਬ ਨੂੰ ਇਹ ਹੈ ਕਿ ਜੇ 45 ਦਿਨ ਦੇ ਹੋ ਗਏ, ਤੁਸੀਂ ਹੁਣ DIG ਇਹਨਾਂ ਨੂੰ ਬੜਾ ਤੁਸੀਂ ਕਲੇਮ ਕਰ ਰਹੇ ਸੀ ਕਿ DIG ਕੋਈ ਉਸਦੇ ਪਿਓ ਦਾ ਰਾਜ ਹੈ, ਤੇ ਹੁਣ ਕਿਸ ਤੇ ਉਸਦੇ ਪਿਓ ਦਾ ਰਾਜ ਤੇ ਨਹੀਂ ਸੀ। ਮਾਨ ਸਾਹਿਬ, ਤੁਸੀਂ ਕਿਹਾ ਸੀਗਾ ਕਿ ਉਹ DIG range ਨਹੀਂ ਲੱਗੂਗਾ। ਹੁਣ ਕਿਹੜੇ ਬੇਸਿਸ? ਕਿਉਂਕਿ ਅਸੀਂ CBI inquiry ਵਾਪਸ ਨਹੀਂ ਲਿੱਤੀ ਤੇ ਇਸ ਕਰਕੇ ਤੁਸੀਂ ਉਹਨਾਂ ਨੂੰ DIG ਲਾ ਦਿੱਤਾ। ਕੋਈ ਗੱਲ ਨਹੀਂ ਜੀ, ਲਾਓ, ਰੱਬ ਦੇਖਣ ਵਾਲਾ ਹੈਗਾ। ਸਰਕਾਰ ਦੇ ਵੀ ਜ਼ਿਆਦਾ ਟਾਈਮ ਨਹੀਂ ਬਚਿਆ ਹੋਇਆ, ਦੇਖਾਂਗੇ ਅਗਲੀ ਸਰਕਾਰ। ਇੱਦਾਂ ਪੋਲਿਟਿਕਸ ਵਿੱਚ ਗੱਲ ਮਾਨ ਸਾਹਿਬ ਨੂੰ ਇਹ ਸੋਚਣੀ ਚਾਹੀਦੀ ਸੀ, ਗੱਲ ਪੋਲਿਟਿਕਸ ਆਮ ਜਾਂ ਆਮ ਆਦਮੀ ਪਾਰਟੀ ਜਾਂ BJP ਜਾਂ ਕਾਂਗਰਸ ਦੀ ਨਹੀਂ ਹੈ। ਅੱਜ ਮਾਨ ਸਾਹਿਬ ਪੰਜਾਬ ਦੇ ਪਿਓ ਹਨ। ਕੀ ਕੀ ਜਸਟਿਸ ਦੇ ਰਹੇ ਹੋ ਤੁਸੀਂ ਪੂਰੇ ਪੰਜਾਬ ਨੂੰ? ਕੀ ਲੈਸਨ ਦੇ ਰਹੇ ਹੋ ਤੁਸੀਂ? ਹਰ ਹਰ ਘਰ ਤੇ ਕੀ ਆਵਾਜ਼ ਪਹੁੰਚਾ ਰਹੇ ਹੋ? ਕਿ ਤੁਹਾਨੂੰ ਇੱਕ ਧੀ ਦੀ ਆਵਾਜ਼ ਨਹੀਂ ਸੁਣਾਈ ਦਿੱਤੀ?
ਜਿਸ ਦੇ ਸਿਰ ਤੇ ਤੁਸੀਂ ਹੱਥ ਰੱਖੇ ਸੀ। ਉਸ ਤੋਂ ਬਾਅਦ ਤੁਹਾਡਾ OSD ਅੱਜ ਤੱਕ ਤੁਹਾਨੂੰ ਜਵਾਬ ਨਹੀਂ ਦੇ ਪਾਇਆ। ਮਤਲਬ ਤੁਹਾਡੇ ਆਫਸਰਸ ਨੂੰ ਇੰਨੀ ਤਮੀਜ਼ ਨਹੀਂ ਹੈ ਕਿ ਉਹ ਜਵਾਬ ਦੇਣ। ਮਾਨ ਸਾਹਿਬ, ਤੁਸੀਂ ਜਵਾਬਦਾਰ ਹੋ ਪੂਰੇ ਪੰਜਾਬ ਦੇ। ਜਦੋਂ ਤੁਸੀਂ ਅਹੁਦੇ ਤੇ ਬੈਠੇ ਹੋ CM ਸਾਹਿਬ ਬਣ ਕੇ, ਤੇ CM ਖਾਲੀ ਚੇਅਰ ਬੈਠ ਕੇ ਗੱਲਾਂ ਕਰਨ ਲਈ ਨਹੀਂ ਹੈ, ਮਜ਼ਾਕ ਉਡਾਉਣ ਲਈ ਨਹੀਂ ਹੈ, ਕੰਪਰੋਮਾਈਜ਼ ਕਰਨ ਲਈ ਨਹੀਂ ਹੈ। ਆਪਣੀ ਜ਼ੁਬਾਨ ਕੱਢ ਕੇ ਇਹਨਾਂ ਨੂੰ ਸੁਧਰ ਕਰੋ। ਮੈਨੂੰ ਕਹਿ ਰਹੇ ਸੀ, ਅਸੀਂ ਪੰਜਾਬ ਦਾ ਮਹਿਕਮਾ ਜਿਹੜਾ ਪੁਲਿਸ ਹੈ ਨਾ, ਇਹਨਾਂ ਨੂੰ ਬਦਲਣੇ ਆ, ਪਿਛਲੀ ਸਰਕਾਰਾਂ ਦੀ ਦਿੱਤੀ ਹੋਈ ਛੂਟ ਹੈ। ਤੇ ਪਿਛਲੀ ਸਰਕਾਰਾਂ ਨਹੀਂ, ਤੁਹਾਡੀ ਦਿੱਤੀ ਹੋਈ ਛੂਟ ਹੈ। ਇਹ ਤੇ ਤੁਸੀਂ ਪ੍ਰੂਵ ਹੀ ਕਰ ਦਿੱਤਾ ਸਾਨੂੰ ਕਿ ਤੁਸੀਂ ਕਹਿ ਰਹੇ ਹੋ CBI inquiry ਵਾਪਸ ਲੈ ਲਓ, ਨਹੀਂ ਤੇ ਤੁਸੀਂ CBI inquiry ਲੈ ਲਓ ਤੇ ਅਸੀਂ SSP ਨੂੰ ਟ੍ਰਾਂਸਫਰ ਕਰ ਦਾਂਗੇ। ਜੀ, ਕੰਡੀਸ਼ਨਸ ਵਿੱਚ ਜ਼ਿੰਦਗੀਆਂ ਨਹੀਂ ਜੀਤੀ ਜਾਂਦੀਆਂ, ਕੰਡੀਸ਼ਨਸ ਨਹੀਂ ਹੁੰਦੀ। ਬਿਲਕੁਲ ਜੀ, ਸਾਡੇ ਕੋਲ ਆਈ ਹੈ, ਉਹਨਾਂ ਦੇ ਮੀਡੀਆ ਪਰਸਨ ਆਏ, ਸਾਡੇ ਕੋਲ ਪਹੁੰਚਾਈ ਗਈ ਹੈ ਕਿ ਤੁਸੀਂ ਇਹ ਲੈ ਲਓ ਤੇ ਅਸੀਂ SSP Nanak ਨੂੰ ਸ਼ਿਫਟ ਕਰ ਦਾਂਗੇ। ਅਸੀਂ ਕਿਹਾ, ਨਹੀਂ ਜੀ, ਸਾਨੂੰ CBI inquiry ਚਾਹੀਦੀ ਹੈ। ਤੇ ਅਗਰ CBI inquiry ਤੋਂ ਡਰਦੇ ਕਿਉਂ ਹਨ, ਪਹਿਲੇ ਮੈਨੂੰ ਇਹ ਦੱਸਿਆ ਜਾਏ। ਅਸੀਂ ਤੇ CBI inquiry ਕਹਿ ਰਹੇ ਨਾ, ਫੇਅਰ ਇਨਕੁਆਇਰੀ ਹੋਏਗੀ। ਕੋਈ CBI ਤੇ ਸਾਡੀ ਪਹਿਚਾਨ ਤੇ ਹੈ ਨਹੀਂ। ਅਸੀਂ ਤੇ CBI inquiry justice ਲਈ ਮੰਗ ਰਹੇ ਹਾਂ, ਤੇ ਤੁਹਾਨੂੰ ਤੇ ਹੋਰ ਕਹਿਣਾ ਚਾਹੀਦਾ ਹੈ ਕਿ ਜੀ CBI inquiry ਤੇ ਅਸੀਂ ਤੁਹਾਡੇ ਨਾਲ ਹਾਂ ਜੀ। ਇੱਦਾਂ ਹੈ, ਇਹ ਸਾਰੀ ਮਿਲੀ ਭਗਤ ਹੈ। ਪੰਜਾਬ ਨੂੰ 84 ਤੇ ਵਾਪਸ ਲੈ ਜਾਣਾ ਚਾਹ ਰਹੇ ਨੇ। ਇਹ 2 ਸਾਲ ਦੇ ਸਰਕਾਰ ਦੇ 2 ਸਾਲ ਬਚੇ ਨੇ। ਐਸੋ ਅਗਰ ਸਰਕਾਰ ਅਜੇ ਵੀ ਆਪਣੇ ਆਪ ਨੂੰ ਬਚਾਉਣਾ ਚਾਹ ਰਹੀ ਹੈ ਨਾ, ਤੇ ਸਹੀ ਰਾਸਤਿਆਂ ਚਲੇ, ਝਾੜੂ ਮਾਰ ਕੇ ਗੰਦ ਨੂੰ ਪੰਜਾਬ ਤੋਂ ਕੱਢੇ, ਨਾ ਕਿ ਚਾਰਾ ਝਾੜੂ ਮਾਰ ਕੇ ਗੰਦ ਇਕੱਠਾ ਕਰੇ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
Thank you.
ਸੋ ਜਿਵੇਂ ਕਿ ਇਹਨਾਂ ਨਾਲ ਗੱਲਬਾਤ ਕਰਕੇ ਹਟੇ ਆ, ਤੁਹਾਨੂੰ ਹੁਣ ਜਾਣਕਾਰੀ ਜ਼ਰੂਰ ਮਿਲ ਗਈ ਹੋਵੇਗੀ ਵੀ ਕਰਨਲ ਬਾਠ ਮਾਮਲਾ ਅਸਲ ਦੇ ਵਿੱਚ ਪਹੁੰਚਿਆ ਕਿੱਥੇ ਆ, ਕਿਉਂਕਿ ਜ਼ਰੂਰ ਇਸ ਮਾਮਲੇ ਨੂੰ ਪੂਰੇ ਪੰਜਾਬ ਜਿਹੜਾ ਹੈ, ਉਸ ਸਮੇਂ ਪੂਰੇ ਪੰਜਾਬ ਨੇ ਇੰਟਰਸਟ ਲਿਆ ਸੀ ਇਸ ਮਾਮਲੇ ਦੇ ਵਿੱਚ, ਤੇ ਅਸਲ ਦੇ ਵਿੱਚ ਹਰ ਬੰਦਾ ਇਹ ਜਾਣਨਾ ਚਾਹੁੰਦਾ ਸੀ ਵੀ ਅਸਲ ਦੇ ਵਿੱਚ ਕੇਸ ਹੁਣ ਹੈ ਕਿੱਥੇ ਆ। ਸੋ ਤੁਹਾਡੇ ਨਾਲ ਹੋਰ ਵੀ ਇਹੋ ਜਿਹੇ ਮਾਮਲਿਆਂ ਦੀ ਜਾਣਕਾਰੀ ਜਿਹੜੀ ਆ ਉਹ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।